ਤਰਨਤਾਰਨ ਦੀ ਹੋਣ ਵਾਲੀ ਜਿਮਨੀ ਚੋਣ 'ਚ ਇੱਕ ਅਹਿਮ ਡਿਵੈਲਪਮੈਂਟ ਆ, ਉਹਦੇ ਨਾਲ ਪਾਉਂਦੇ ਹਾਂ ਤੁਹਾਡੀ ਸਾਂਝ। ਤੇ ਦੂਜਾ ਸਵਾਲ, ਕੀ ਬੀਜੇਪੀ ਬੰਦੀ ਸਿੱਖਾਂ ਨੂੰ ਛੱਡ ਦੇਗੀ? ਕੀ ਅਗਲੇ ਦਿਨਾਂ ਦੇ ਵਿੱਚ ਬੰਦੀ ਸਿੰਘ ਛੱਡ ਦਿੱਤੇ ਜਾਣਗੇ? ਇਹ ਵੀ ਡਿਵੈਲਪਮੈਂਟ ਅੱਗੇ ਵਧ ਰਹੀ ਹੈ ਕਿ ਪੋਲੀਟੀਕਲ ਸੀਨ 'ਚ, ਪੋਲੀਟੀਕਲ ਦ੍ਰਿਸ਼ ਵਿੱਚ ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਔਰ ਇੱਕ ਖਾਸ ਡਿਵੈਲਪਮੈਂਟ ਇੱਥੇ ਵੀ ਆ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਰਦਾਰ ਜਗਤਾਰ ਸਿੰਘ ਜੀ ਸੀਨੀਅਰ ਜਰਨਲਿਸਟ ਮੇਰੇ ਨਾਲ ਨੇ, ਡਾਕਟਰ ਅਮਰਜੀਤ ਸਿੰਘ ਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਉੱਘੇ ਸਿੱਖ ਚਿੰਤਕ ਨਾਲ ਨੇ, ਸਰਦਾਰ ਤਰਲੋਚਨ ਸਿੰਘ ਜੀ ਸਾਬਕਾ ਮੈਂਬਰ ਰਾਜ ਸਭਾ ਔਰ ਸਾਬਕਾ ਚੇਅਰਮੈਨ ਭਾਰਤੀ ਘੱਟ ਗਿਣਤੀ ਕਮਿਸ਼ਨ, ਉਹ ਵੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਸਰਦਾਰ ਜਗਤਾਰ ਸਿੰਘ ਜੀ, ਤੁਹਾਡੇ ਕੋਲ ਇਹ ਸੂਚਨਾ ਹੈ ਕਿ ਸੰਦੀਪ ਸਿੰਘ ਸੰਨੀ ਜਿਹੜੇ ਪਿਛਲੇ ਦਿਨਾਂ 'ਚ ਚਰਚਾ 'ਚ ਆਏ ਆ, ਤੇ ਜਿਸ ਤਰ੍ਹਾਂ ਤੁਹਾਡੇ ਕੋਲ ਸੂਚਨਾ ਸੀ ਕਿ ਸਿਧਾਂਤਕ ਤੌਰ ਤੇ ਇਹ ਫੈਸਲਾ ਹੋ ਗਿਆ ਕਿ ਸੰਦੀਪ ਸਿੰਘ ਸੰਨੀ ਤਰਨਤਾਰਨ ਦੀ ਚੋਣ ਲੜਨਗੇ, ਜੇ ਇਸ ਗੱਲ ਤੋਂ ਗੱਲ ਅੱਗੇ ਵਧਾ ਦਿਓ।
ਸੂਬਾ ਸਰਹੰਦ ਉਹਨੂੰ ਇਸ ਕਰਕੇ ਕਿਹਾ ਜਾਂਦਾ ਹੈ ਕਿ ਇਤਿਹਾਸ ਦੇ ਵਿੱਚ ਸਿੱਖਾਂ ਤੇ ਜਿਹੜੇ ਜ਼ੁਲਮ ਹੋਏ ਆ ਨਾ, ਉਹਨਾਂ ਦੇ ਵਿੱਚ ਇੱਕ ਨਾਂ ਸੂਬਾ ਸਰਹੰਦ ਦਾ ਆਉਂਦਾ। ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਚਿਣਨਾ ਉੱਥੋਂ ਲੈ ਕੇ ਉਸ ਤੋਂ ਬਾਅਦ ਤੱਕ ਜੋ ਸਿੱਖਾਂ ਸਿਰਾਂ ਦੇ ਮੁੱਲ ਪੈਂਦੇ। ਪੰਜਾਬ ਦੇ ਸੂਬੇ ਸੀਗੇ ਤਿੰਨ, ਸੂਬਾ ਲਾਹੌਰ, ਸੂਬਾ ਸਰਹੰਦ ਤੇ ਸੂਬਾ ਮੁਲਤਾਨ। ਸੋ ਲਾਹੌਰ ਤੇ ਸਰਹੰਦ ਦੇ ਵਿੱਚ ਸਿੱਖਾਂ ਤੇ ਜ਼ੁਲਮ ਅਣਗਿਣਤ ਤਰ੍ਹਾਂ ਦੇ ਹੋਏ ਤੇ ਉਹ ਸੰਦੀਪ ਦਾ ਨਾਂ ਉਹਦੇ 'ਚ ਆਇਆ। ਉਸ ਤੋਂ ਪਹਿਲਾਂ ਸੰਦੀਪ ਜੇਲ੍ਹ ਦੇ ਵਿੱਚ ਇਸ ਕਰਕੇ ਅੰਦਰ ਸੀ ਕਿਉਂਕਿ ਉਹਨੇ ਅੰਮ੍ਰਿਤਸਰ ਦੇ ਵਿੱਚ ਇੱਕ ਸੂਰੀ ਨਾਂ ਦੇ ਲੀਡਰ ਦਾ ਕਤਲ ਕੀਤਾ ਸੀ ਬਾਜ਼ਾਰ ਦੇ ਵਿੱਚ, ਤੇ ਸਧਾਰਨ ਦੁਕਾਨਦਾਰ ਸੀ, ਕਿਸੇ ਸਿਆਸੀ ਜਥੇਬੰਦੀ ਨਾਲ ਸੰਬੰਧਿਤ ਸੰਨੀ ਨਹੀਂ ਸੀ, ਜਿਹੜੀ ਉਸ ਵੇਲੇ ਜਾਣਕਾਰੀ ਆਈ ਸੀ। ਤੇ ਹੁਣ ਸਾਰੀਆਂ ਆਲਮੋਸਟ ਜਥੇਬੰਦੀਆਂ ਇਸ ਗੱਲ ਤੇ ਸਹਿਮਤ ਹੈ ਕਿ ਆਉਣ ਵਾਲੀ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਸੰਦੀਪ ਨੂੰ ਐਸ ਕੈਂਡੀਡੇਟ ਖੜਾ ਕੀਤਾ ਜਾਵੇ। ਇਹ ਪਿਛਲੇ 15-20 ਦਿਨ ਤੋਂ ਗੱਲਬਾਤ ਚੱਲ ਰਹੀ ਸੀ, ਹਾਲੇ ਵੀ ਗੱਲਬਾਤ ਹੀ ਚੱਲ ਰਹੀ ਹੈ। ਅਸੀਂ ਇਹ ਨਹੀਂ ਕਹਿ ਸਕਦੇ ਕਿ ਫੈਸਲਾ ਹੋ ਗਿਆ। ਕੰਸੈਂਸਸ ਇਹਦੇ ਤੇ ਇਵਾਲਵ ਹੋ ਰਿਹਾ ਤੇ ਕੰਸੈਂਸਸ ਕਾਫੀ ਅੱਗੇ ਨਿਕਲ ਚੁੱਕਿਆ ਹੈ। ਮੈਂ ਉਹਦੇ ਵਿੱਚ ਪੰਥਕ ਜਥੇਬੰਦੀਆਂ ਦੇ ਵਿੱਚ ਜੇ ਆਪਾਂ ਨਿਖੇੜਾ ਕਰਨਾ ਹੋਵੇ ਤੇ ਮਾਈਨਸ ਸ਼੍ਰੋਮਣੀ ਅਕਾਲੀ ਦਲ ਬਾਦਲ, ਉਸ ਪਾਰਟੀ ਨੂੰ ਛੱਡ ਕੇ, ਉਹ ਤਾਂ ਵੈਸੇ ਵੀ ਆਪਣੇ ਆਪ ਨੂੰ ਹੁਣ ਪੰਥਕ ਕਹਿਣਾ ਬੜੇ ਸਾਲਾਂ ਤੋਂ ਬੰਦ ਕੀਤਾ ਹੋਇਆ। ਤੋਂ ਬਾਕੀ ਜਥੇਬੰਦੀਆਂ ਜਿਹੜੀਆਂ ਪੰਥਕ ਹੈਗੀਆਂ ਉਹਦੇ 'ਚ ਹੁਣ ਸ਼ਾਮਲ ਜਿਹੜੇ ਨਵਾਂ ਅਕਾਲੀ ਦਲ ਹੈ ਉਹ ਪੰਥਕ ਦੇ ਵਿੱਚ ਆਪਣੇ ਆਪ ਨੂੰ ਕਲੇਮ ਕਰਦੇ ਪੰਥਕ ਡੋਮੇਨ ਦੇ ਵਿੱਚ। ਸੋ ਬਾਕੀ ਜਥੇਬੰਦੀਆਂ ਜਿਹੜੀਆਂ ਪੰਥ ਦੀਆਂ ਹੈਗੀਆਂ ਤੇ ਉਹ ਸਾਰੀਆਂ ਆਲਮੋਸਟ ਜਿੰਨੀਆਂ ਜਥੇਬੰਦੀਆਂ ਸਾਰੀਆਂ ਇਸ ਤੱਕ ਦੀਆਂ ਹੈਗੀਆਂ।
ਆਪਸ 'ਚ ਗੱਲ ਕਰ ਰਹੀਆਂ ਫਾਈਨਲ ਅਨਾਉਂਸਮੈਂਟ ਕਰਨ ਵਾਸਤੇ। ਆਮ ਸਹਿਮਤੀ ਉਸ ਪਾਸੇ ਵਧ ਰਹੀ ਹੈ। ਤੇ ਕੱਲ ਜਿਸ ਢੰਗ ਦੇ ਨਾਲ ਇੱਥੇ ਗੱਲਬਾਤ ਸਾਰੀ ਚੱਲੀ, ਆਪਣੇ ਗਿਆਨੀ ਹਰਪ੍ਰੀਤ ਸਿੰਘ ਨਵੇਂ ਅਕਾਲੀ ਦਲ ਦੇ ਪ੍ਰਧਾਨ, ਉਹ ਵੀ ਇੱਥੇ ਚੰਡੀਗੜ੍ਹ ਸੀ ਕੱਲ, ਤੇ ਉਸ ਤੋਂ ਬਾਅਦ ਮਿਲੇ ਵੀ ਸੰਨੀ ਦੇ ਭਰਾ ਨੂੰ। ਤਾਂ ਗੱਲਬਾਤ ਅੱਗੇ ਵਧ ਰਹੀ ਹੈ, ਆਲਮੋਸਟ ਕਾਫੀ ਹੱਦ ਤੱਕ ਗੱਲ ਅੱਗੇ ਵਧ ਚੁੱਕੀ ਹੈ। ਜੇ ਮੈਂ ਕਹਿ ਦਿਆਂ ਬਈ ਨੇੜੇ ਜੇ ਪਹੁੰਚ ਗਈ ਗੱਲ, ਤੇ ਜੇ ਇਹ ਤੇ ਆਮ ਸਹਿਮਤੀ ਬਣ ਜਾਂਦੀ ਹੈ ਫਾਈਨਲੀ, ਤੇ ਇਹਦੇ ਨਾਲ ਜਿਹੜਾ ਸੀਨ ਹੈ ਤਰਨਤਾਰਨ ਦਾ ਉਹ ਬਦਲ ਜਾਏਗਾ, ਕਿਉਂਕਿ ਜਿਹੜੀ ਤਰਨਤਾਰਨ ਦੀ ਸੀਟ ਹੈ ਇਹ ਪੰਥਕ ਗਿਣੀ ਜਾਂਦੀ ਹੈ। ਇਹ ਤੇ ਜਿਹੜਾ ਸੂਬਾ ਸਿੰਘ ਜੀ ਨੂੰ ਮਾਰਿਆ ਉਹਦੇ ਜ਼ੁਲਮ ਵੀ ਜ਼ਿਆਦਾ ਇਸ ਏਰੀਏ 'ਚ, ਕਿਉਂਕਿ ਉਹ SHO ਨਾ ਇਸ ਏਰੀਆ 'ਚ ਜ਼ਿਆਦਾ ਰਿਹਾ, ਉਹਦਾ ਕੈਰੀਅਰ ਇਸ ਪਾਸੇ ਦਾ। ਸੋ ਇਸ ਕਰਕੇ ਇਹ ਨਵੇਂ ਢੰਗ ਨਾਲ ਇਹ ਇਲੈਕਸ਼ਨ ਆਏਗੀ, ਤੇ ਜਿਹੜਾ ਚੈਲੰਜ ਹੋਏਗਾ ਉਹ ਮੇਨਲੀ ਸਰਕਾਰ ਨੂੰ ਹੀ ਹੋਏਗਾ ਨਾ, ਆਮ ਆਦਮੀ ਪਾਰਟੀ। ਚਲੋ ਦੇਖੋ ਜੇ ਫਾਈਨਲ ਜਦੋਂ ਅਨਾਉਂਸਮੈਂਟ ਹੁੰਦੀ ਹੈ, ਲੇਕਿਨ ਜਿੰਨੀ ਕੁ ਜਾਣਕਾਰੀ ਆ ਉਹਦੇ ਅਨੁਸਾਰ ਗੱਲ ਕਾਫੀ ਅੱਗੇ ਵੱਧ ਚੁੱਕੀ ਹੈ।
ਹਾਂ, ਜਿਮਨੀ ਚੋਣ ਸਰਕਾਰ ਦੀ ਹੁੰਦੀ ਹੈ, ਸਰਕਾਰ ਦੇ ਹੱਥ ਚੋਂ ਕੋਈ ਸੀਟ ਖੋਹ ਕੇ ਲਿਆਉਣੀ, ਜਿਵੇਂ ਖਡੂਰ ਸਾਹਿਬ ਔਰ ਫਰੀਦਕੋਟ ਦੀ ਖੋਹੀ ਗਈ ਸੀਟ, ਉਹ ਦੋਵੇਂ ਹੀ ਲਗਭਗ ਮੰਨੀਆਂ ਜਾ ਰਹੀਆਂ ਸੀ ਕਿ ਸਰਕਾਰ ਨੂੰ ਜਾਣ ਵਾਲੀਆਂ ਸੀਟਾਂ ਸੀਗੀਆਂ। ਖਡੂਰ ਸਾਹਿਬ ਦੀ ਸੀਟ ਵੀ ਜਿਹੜੀ ਇਹਨਾਂ ਨੇ ਆਪਣਾ ਮੰਤਰੀ ਉਤਾਰਿਆ ਹੋਇਆ ਸੀ ਲਾਲਜੀਤ ਸਿੰਘ ਭੁੱਲਰ, ਤੇ ਉੱਥੋਂ ਮੁੱਖ ਮੰਤਰੀ ਦਾ ਬਹੁਤ ਨੇੜਲਾ ਕਰਮਜੀਤ ਅਨਮੋਲ ਲੜ ਰਿਹਾ ਸੀ, ਤੇ ਉਹ ਦੋਵੇਂ ਸੀਟਾਂ ਖੋਹ ਲਈਆਂ ਸੀ ਪਾਰਲੀਮੈਂਟ 'ਚ। ਸਰਦਾਰ ਤਰਲੋਚਨ ਸਿੰਘ ਜੀ, ਤੁਸੀਂ ਇਸ ਗੱਲ ਦਾ ਬੜੀ ਵਾਰੀ ਜ਼ਿਕਰ ਕੀਤਾ ਕਿ ਸਿੱਖਾਂ ਨੇ ਫੈਸਲੇ ਕੀਤੇ, ਦੋ ਸੀਟਾਂ ਦੇ ਉੱਤੇ ਸਿੱਖਾਂ ਨੇ ਫੈਸਲੇ ਕੀਤੇ ਔਰ ਉਹਦੇ ਵਿੱਚ ਕੋਈ ਪਾਰਟੀ ਨਹੀਂ ਸੀ, ਕੁਝ ਨਹੀਂ ਸੀ। ਹੁਣ ਜਦੋਂ ਇੱਕ ਵਾਰੀ ਫਿਰ ਜ਼ਿਮਨੀ ਚੋਣ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣ ਰਿਹਾ, ਤਾਂ ਤੁਸੀਂ ਪੰਜਾਬ ਦੀ ਜਿਹੜੀ ਇਸ ਖਿੱਤੇ ਦੀ ਤਾਸੀਰ ਹੈ, ਖਾਸ ਤੌਰ ਤੇ ਮਾਝੇ ਦੇ ਕੁਝ ਇੱਕ ਪਾਕਟਸ ਦੇ ਵਿੱਚ ਜਿਸ ਤਰ੍ਹਾਂ ਨਾਲ ਰਿਐਕਸ਼ਨ ਆਉਂਦਾ ਹੈ, ਤੁਸੀਂ ਇਹਨੂੰ ਕਿਵੇਂ ਲੈ ਰਹੇ ਹੋ? ਮਤਲਬ ਇਹਦੇ ਲੰਬੇ ਸਮੇਂ ਦੇ ਅਸਰ ਕੀ ਦੇਖਣ ਨੂੰ ਤੁਹਾਨੂੰ ਆਉਂਦੇ ਨੇ? ਤੁਸੀਂ ਆਪਣਾ ਜਿਹੜਾ ਪੋਲੀਟੀਕਲ ਤੁਹਾਡਾ ਤਜਰਬਾ ਹੈ ਉਹਦੀ ਗੱਲ ਮੈਂ ਕਰਦਾ।
ਦੇਖੋ, ਜੋ ਸਾਡੀ ਪਰੰਪਰਾ ਰਹੀ ਹੈ ਉਹ ਤੁਹਾਡੇ ਸਾਹਮਣੇ ਕਿ ਇੰਦਰਾ ਗਾਂਧੀ ਦੇ ਕਤਲ ਦੇ ਵਿੱਚ ਸ਼ਾਮਲ ਜਿਹੜੇ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਸਿੱਖਾਂ ਨੇ ਆਪ ਚੁਣ ਕੇ ਲੱਭ ਕੇ ਅੱਗੇ ਭੇਜਿਆ। ਇਹ ਸਾਡੀ ਪਰੰਪਰਾ, ਇਹ ਤੁਹਾਡੇ ਸਾਹਮਣੇ। ਸੋ ਇਹ ਇਲਾਕਾ ਜਿਹੜਾ ਵੇਖੋ, ਸਭ ਤੋਂ ਵੱਧ ਸਾਡੇ ਸਿੱਖ ਇਤਿਹਾਸ ਵਿੱਚ ਜੇ ਕੁਰਬਾਨੀਆਂ ਤਾਂ ਉਹ ਜ਼ਿਲ੍ਹਾ ਅੰਮ੍ਰਿਤਸਰ ਔਰ ਤਰਨਤਾਰਨ ਦੇ ਇਲਾਕੇ ਦੀਆਂ, ਅੱਜ ਤੋਂ ਨਹੀਂ, ਪਿਛਲੀਆਂ 200-300 ਸਾਲ ਤੋਂ, ਗੁਰੂ ਪੀਰੀਅਡ ਤੋਂ ਹੀ ਇਹ ਇਲਾਕਾ ਬਾਬਾ ਦੀਪ ਸਿੰਘ ਸ਼ਹੀਦ ਦਾ। ਸੋ ਸਾਰਾ ਕੁਝ ਇਸ ਇਲਾਕੇ ਦੀ ਤੇ ਮਿੱਟੀ ਵਿੱਚ ਹੀ ਪੰਥਕ ਜਿਹੜਾ ਜਜ਼ਬਾ ਉਹ ਭਰਿਆ।
ਦੇਖੋ, ਕੋਈ ਵਕਤ ਸੀ ਕਿ ਜਦੋਂ ਸਾਰੇ ਪੰਜਾਬ ਵਿੱਚ, ਸਮੁੱਚਾ ਪੰਜਾਬ ਲਾਹੌਰ ਵਾਲਾ, ਤੇ ਜਦੋਂ ਅੰਗਰੇਜ਼ਾਂ ਨੇ ਪੁੱਛਿਆ ਵੀ ਕੋਈ ਇਲਾਕਾ ਹੈ ਜਿੱਥੇ ਸਿੱਖਾਂ ਦੀ ਗਿਣਤੀ ਹੈ, ਹਾਂ ਜੀ, ਉਹ ਤਰਨ ਤਾਰਨ। ਸੋ ਉਦੋਂ ਸਿਰਫ ਤਰਨ ਤਾਰਨ ਸਮੁੱਚੇ ਪੰਜਾਬ ਵਿੱਚ ਸਿੱਖਾਂ ਦਾ ਇਲਾਕਾ ਗਿਣਿਆ ਗਿਆ। ਸੋ ਇਹ ਇੱਕ ਤਰਨ ਤਾਰਨ ਨੂੰ ਗੁਰੂ ਮਹਾਰਾਜ ਜੀ ਸਮਝ ਲਓ ਬਖਸ਼ਿਸ਼ ਹੈ। ਸੋ ਜਦੋਂ ਇਹੋ ਜਿਹੇ ਹਾਲਾਤ ਸਾਡੇ ਸਾਹਮਣੇ ਆਉਂਦੇ ਆ ਕਿ ਕੋਈ ਬੰਦਾ, ਕੋਈ ਸ਼ਖਸ ਵੀ ਸਿੱਖੀ ਲਈ ਕੋਈ ਐਸਾ ਕਾਰਾ ਕਰੇ ਤਾਂ ਖਾਲਸੇ ਦੀ ਸਪੋਰਟ ਉਸ ਨੂੰ ਆਟੋਮੈਟਿਕ ਹੋ ਜਾਂਦੀ। ਔਰ ਇਸ ਸੀਟ ਤੇ ਵੈਸੇ ਸ਼ੁਰੂ ਤੋਂ ਹੀ ਪਾਰਲੀਮੈਂਟ 'ਚ ਵੀ ਹਮੇਸ਼ਾ ਤੁਸੀਂ ਦੇਖਿਆ ਕਿ ਕਿੰਨੇ ਵਾਰੀ ਸਾਰੇ ਹਮੇਸ਼ਾ ਹੀ ਅਕਾਲੀ ਜਿੱਤੇ ਰਹੇ, ਚਾਹੇ ਅਕਾਲੀ ਕਿਸੇ ਗਰੁੱਪ ਦਾ ਆਇਆ ਉਹ ਛੱਡੋ, ਲੇਕਿਨ ਜਿੱਤੇ ਰਹੇ। ਸੋ ਮੈਂ ਤੇ ਸਮਝਦਾ ਕਿ ਜਿਸ ਤਰ੍ਹਾਂ ਦੇ ਹਾਲਾਤ ਆਪਾਂ ਸੁਣ ਰਹੇ ਹਾਂ, ਕਿਉਂਕਿ ਜਿਹੜਾ ਪੁਲਿਸ ਅਫਸਰ ਦੀ ਜਿਹਦੀ ਚਰਚਾ ਮੈਂ ਤੇ ਅਖਬਾਰ 'ਚ ਪੜ੍ਹਿਆ ਅੱਜ, ਪਤਾ ਨਹੀਂ ਇਹ ਕਿਵੇਂ ਹੋਏਗਾ, ਕਿ ਜਦੋਂ ਉਸ ਦਾ ਸੰਸਕਾਰ ਕਰਨ ਲਈ ਪਿੰਡ ਆਏ ਤਾਂ ਫੈਸਲਾ ਹੋਇਆ ਕਿ ਇੱਕ ਪਿੰਡ ਦਾ ਗ੍ਰੰਥੀ ਵੀ ਨਹੀਂ ਜਾਏਗਾ ਉਹਦੀ ਅਰਦਾਸ ਕਰਨ ਲਈ, ਤਾਂ ਗੁਰਦੁਆਰੇ ਨੇ ਉਹਦਾ ਫੰਕਸ਼ਨ ਕਰਨ ਤੋਂ ਹੀ ਨਾ ਕਰਤੀ ਔਰ ਇਲਾਕੇ ਦੇ ਲੋਕ ਵੀ ਸਾਰੇ ਉੱਥੇ ਪ੍ਰੋਟੈਸਟ ਕਰਨ ਆ ਗਏ। ਸੋ ਜਦੋਂ ਇਹ ਹਾਲਾਤ ਸਾਹਮਣੇ ਨਜ਼ਰ ਆ ਰਹੇ ਹੈ ਤਾਂ ਮੈਂ ਜਗਤਾਰ ਸਿੰਘ ਦੀ ਗੱਲ ਦੀ ਪ੍ਰੋੜਤਾ ਕਰਦਾ ਕਿ ਕੋਈ ਹੁਣ ਐਸੀ ਦਿੱਕਤ ਨਹੀਂ ਆਏਗੀ ਕਿ ਜੇ ਇਹ ਕੈਂਡੀਡੇਟ ਇਸ ਨੂੰ ਹੁਣ ਚੁਣ ਲਿਆ ਜਾਏਗਾ, ਔਰ ਖਾਸ ਕਰਕੇ ਕਿ ਕੋਈ ਜਿਹੜਾ ਨਵਾਂ ਅਕਾਲੀ ਦਲ ਹੈ ਉਹਨੂੰ ਹੀ ਲੋੜ ਹੈ ਇਸ ਵੇਲੇ ਆਪਣੀ ਇਹ ਦਿਖਾਉਣ ਦੀ ਕਿ ਅਸੀਂ ਇਸ ਵੇਲੇ ਪੰਥ ਦੇ ਸਹੀ ਨੁਮਾਇੰਦੇ ਹਾਂ, ਤੇ ਉਹ ਉਹਨਾਂ ਦਾ ਐਕਸ਼ਨ ਆਲਰੇਡੀ ਹੋ ਚੁੱਕਾ ਗਿਆਨੀ ਹਰਪ੍ਰੀਤ ਸਿੰਘ ਦਾ। ਤਾਂ ਮੇਰੇ ਦੇ ਖਿਆਲ ਵਿੱਚ ਇਹ ਜੋ ਚਰਚਾ ਹੈ ਅਸੀਂ ਕਰ ਰਹੇ ਹਾਂ ਇਹ ਠੀਕ ਹੈ, ਅਸੀਂ ਤਾਂ ਸਿਰਫ ਹਾਲਾਂ ਦੱਸ ਹੀ ਸਕਦੇ ਹਾਂ, ਫੈਸਲਾ ਤਾਂ ਉਹਨਾਂ ਨੇ ਕਰਨਾ, ਪਰ ਜਿਹੜਾ ਫੈਸਲਾ ਅਗਰ ਹੋਏਗਾ ਤਾਂ ਲੱਗਦਾ ਇਹ ਠੀਕ ਹੀ ਹੋਏਗਾ।
ਡਾਕਟਰ ਅਮਰਜੀਤ ਸਿੰਘ ਜੀ, ਜਦੋਂ ਖਿੱਤੇ ਦੀ ਤਾਸੀਰ ਦੀ ਗੱਲ ਹੁੰਦੀ ਆ, ਲੋਕਾਂ ਦੇ ਸੁਭਾਅ ਦੀ ਗੱਲ ਹੁੰਦੀ ਆ, ਹਿਸਟਰੀ ਉੱਥੇ ਆ ਕੇ ਖੜੀ ਹੋ ਜਾਂਦੀ ਹੈ। ਇਤਿਹਾਸ ਦੀ ਗੱਲ ਸਰਦਾਰ ਜਗਤਾਰ ਸਿੰਘ ਜੀ ਨੇ ਵੀ ਕੀਤੀ ਹੈ ਔਰ ਸਰਦਾਰ ਤਰਲੋਚਨ ਸਿੰਘ ਹੋਰੀ ਵੀ ਉਹਦੀ ਪ੍ਰੌੜਤਾ ਕਰ ਰਹੇ ਨੇ। ਜਿਹੜੇ ਕੋਈ ਇੰਸਟਾਂਸ ਨੇ, ਜਿਹੜੀਆਂ ਕੁਝ ਘਟਨਾਵਾਂ ਨੇ ਹਿਸਟਰੀ ਦੇ ਵਿੱਚ, ਇਸ ਖਿੱਤੇ ਦੇ ਵਿੱਚ ਲੋਕਾਂ ਦੇ ਅਣਖ ਦੀਆਂ, ਜਜ਼ਬੇ ਦੀਆਂ, ਇਸ ਤਰ੍ਹਾਂ ਦੇ ਮਾਹੌਲ ਦੀਆਂ, ਜੇ ਤੁਸੀਂ ਇੱਕ ਟਿੱਪਣੀ ਨਾਲ ਗੱਲ ਕਨਕਲੂਡ ਕਰ ਦਿਓ।
ਰੰਧਾਵਾ ਸਾਹਿਬ, 18ਵੀਂ ਸਦੀ ਦਾ ਜਿਹੜਾ ਸੰਘਰਸ਼ ਆ, ਜਦੋਂ ਅਸੀਂ 50 ਸਾਲ ਦਾ ਸਮਾਂ ਮੰਨ ਲਈਏ, 1716 ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਲੈ ਕੇ 1765 ਤੱਕ, ਇਹ ਲਗਭਗ 50 ਸਾਲ ਦਾ ਜਿਹੜਾ ਸਮਾਂ ਹੈ, ਬਹੁਤ ਹੀ ਜਿਹੜਾ ਹੈਗਾ ਸਿੱਖਾਂ ਦੇ ਉੱਤੇ ਜ਼ੁਲਮਾਂ ਦੀ ਜਿਹੜੀ ਹੈ ਇੰਤਹਾ ਹੋ ਗਈ ਇਸ ਦੌਰ ਦੇ ਦੌਰਾਨ। ਤੇ ਸਿੱਖ ਕਰੈਕਟਰ ਵੀ ਜਿਹੜਾ ਸੀ ਉਹਦਾ ਜਿਹੜਾ ਸੁਨਹਿਰੀ ਦੌਰ ਮੰਨਿਆ ਜਾ ਸਕਦਾ। ਕੁਰਬਾਨੀਆਂ, ਸ਼ਹੀਦੀਆਂ ਜਿੰਨੀਆਂ ਵੀ ਹੋ ਰਹੀਆਂ ਨੇ ਇਸ ਇਲਾਕੇ ਦੇ ਵਿੱਚ ਹੋ ਰਹੀਆਂ ਨੇ। ਲਾਹੌਰ ਕੇਂਦਰ ਬਣਿਆ ਹੋਇਆ, ਅੰਮ੍ਰਿਤਸਰ ਤੇ ਦੋ ਸਥਾਨ ਜਿਹੜੇ ਹੈਗੇ ਨੇ ਬਹੁਤ ਵੱਡੇ ਪੱਧਰ ਤੇ ਪ੍ਰਮੁੱਖਤਾ ਦੇ ਨਾਲ ਉਸ ਸੰਘਰਸ਼ ਦੇ ਵਿੱਚ ਜਿਹੜਾ ਹੈਗਾ ਕੇਂਦਰ ਬਿੰਦੂ ਬਣੇ ਰਹੇ।
ਤੇ ਇਸ ਇਲਾਕੇ ਦੇ ਵਿੱਚ ਕੁਦਰਤੀ ਤੌਰ ਤੇ ਅਸੀਂ ਦੇਖੀਏ, ਗੁਰੂ ਸਾਹਿਬਾਨ ਦਾ ਵੀ ਜਿਹੜਾ ਹੈਗਾ ਪਹਿਲਾ ਸ਼ੁਰੂਆਤ ਜਿਹੜੀ ਆ ਸਿੱਖ ਧਰਮ ਦੀ ਇਸ ਇਲਾਕੇ ਦੇ ਵਿੱਚ ਹੀ ਹੈਗੀ ਆ। ਕਰਤਾਰਪੁਰ ਸਾਹਿਬ ਦਾ ਇਲਾਕਾ ਦੂਰ ਨਹੀਂ, ਉਹ ਵੀ ਮਾਝੇ ਦੇ ਵਿੱਚ ਹੀ ਪੈਂਦਾ। ਤੇ ਉੱਥੋਂ ਖਡੂਰ ਸਾਹਿਬ ਆ ਜਾਣਾ, ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ, ਇਹ ਸਾਰੇ ਇਲਾਕੇ ਜਿਹੜੇ ਹੈਗੇ ਆ ਇਹ ਮੁੱਢਲੇ ਸਿੱਖ ਧਰਮ ਦੇ ਵਿਕਾਸ ਦੇ ਵਿੱਚ ਜਿਹੜਾ ਸੀ ਬਹੁਤ ਵੱਡੀ ਭੂਮਿਕਾ ਨਿਭਾਉਣ ਵਾਲੇ ਸੀ। ਤੇ ਛੇਵੇਂ ਪਾਤਸ਼ਾਹ ਦੇ ਸੰਘਰਸ਼ ਜਿਹੜੇ ਹੋਏ ਨੇ, ਖਾਸ ਕਰਕੇ ਸੈਨਿਕ ਜਦੋਂ ਯੁੱਧ ਸੰਘਰਸ਼ ਸ਼ੁਰੂ ਹੋਇਆ ਸਿੱਖ ਪੰਥ ਦਾ ਮੁਗਲ ਹਕੂਮਤ ਦੇ ਨਾਲ, ਤੇ ਉਹ ਵੀ ਇਹ ਆ ਖਾਲਸਾ ਕਾਲਜ ਦਾ ਇਲਾਕਾ ਆ ਪਹਿਲੀ ਲੜਾਈ ਦਾ। ਫੇਰ ਮਾਝੇ ਦੇ ਵਿੱਚ ਆਪਾਂ ਕਹਿ ਲਈਏ ਹਰਗੋਬਿੰਦਪੁਰ ਸਾਹਿਬ ਦੀ ਲੜਾਈ ਵੀ ਇਸ ਇਲਾਕੇ ਦੇ ਨਾਲ ਹੀ, ਖੇਤਰ ਦੇ ਨਾਲ ਹੀ ਜੁੜੀ ਆ ਜਾਂਦੀ ਆ। ਤੇ ਇਹ ਬੜਾ ਵੱਡਾ ਹਮੇਸ਼ਾ ਹੀ ਭੂਮਿਕਾ ਨਿਭਾਉਂਦਾ ਰਿਹਾ। ਤੇ ਇਸ ਇਲਾਕੇ ਨੂੰ ਸ਼ਾਇਦ ਜਿਸ ਵੇਲੇ ਇੱਕ ਵਾਰੀ ਹਕੂਮਤ ਨੇ ਘਬਰਾ ਕੇ ਸਮਝ ਲਓ ਜਾਂ ਉਹਨਾਂ ਨੇ ਪਰੇਸ਼ਾਨ ਹੋ ਕੇ ਤੰਗ ਆ ਕੇ ਕਿਹਾ ਵੀ ਰੋਜ਼ ਜਿਹੜਾ ਹੈਗਾ ਲੰਬਾ ਸੰਘਰਸ਼ ਚੱਲਦਾ ਜਾ ਰਿਹਾ, ਕਾਬੂ ਨਹੀਂ ਆ ਰਿਹਾ, ਇੰਨਾ ਕੁਛ ਕਰਕੇ ਦੇਖ ਲਿਆ, ਤੇ ਸਮਝੌਤੇ ਵਾਲੀ ਗੱਲ ਵੀ ਪਾਸੇ ਤੁਰੀ ਸੀ। ਤੇ ਫਿਰ ਇੱਥੇ ਹੀ ਉਹਨਾਂ ਨੂੰ ਜਿਹੜੀ ਹੈਗੀ ਆ ਜਗੀਰ ਦੇਣ ਦੀ ਗੱਲ ਚੱਲੀ ਸੀ। ਫਿਰ ਇਸ ਇਲਾਕੇ ਦੇ ਵਿੱਚ ਜਿਹੜੀ ਹੈਗੀ ਆ ਝਬਾਲ ਦਾ ਇਲਾਕਾ ਜਿਹੜਾ ਹੈਗਾ ਉਹਨਾਂ ਨੂੰ ਜਗੀਰ ਦੇ ਤੌਰ ਤੇ ਜਿਹੜਾ ਹੈਗਾ ਕੁਛ ਜਿਹੜਾ ਦਾ ਨਵਾਬੀ ਦੇ ਤੌਰ ਤੇ ਜਿਹੜਾ ਆਪਾਂ ਕਹਿੰਦੇ ਨਵਾਬ ਕਪੂਰ ਸਿੰਘ ਨਵਾਬ ਬਣਦੇ ਨੇ, ਫਿਰ ਉਸ ਇਲਾਕੇ ਕਰਕੇ ਜਿਹੜਾ ਸੀ ਇਸ ਏਰੀਏ ਦੇ ਨਾਲ ਜੁੜਿਆ ਹੋਇਆ ਜਿਹੜਾ ਖਿੱਤਾ ਜਿਹੜਾ ਹੈਗਾ ਉਹਦੀ ਆਫਰ ਆਈ ਸੀ ਵੀ ਇੱਥੋਂ ਦਾ ਜਿਹੜਾ ਮਾਮਲਾ ਜਿਹੜਾ ਹੈਗਾ ਤੁਹਾਨੂੰ ਮਿਲ ਜਿਆ ਕਰੇਗਾ। ਤੇ ਕਹਿਣ ਤੋਂ ਭਾਵ ਆ ਵੀ ਇਤਿਹਾਸ ਦੇ ਵਿੱਚ ਵੀ ਚਾਹੇ ਆ ਹੁਣ ਪੰਜਾਬ ਦਾ ਜਿਹੜਾ ਸੰਘਰਸ਼ ਚੱਲਿਆ ਇਸ ਦੌਰ ਦੇ ਵਿੱਚ ਧਰਮ ਯੁੱਧ ਮੋਰਚੇ ਦੇ ਦੌਰਾਨ ਸਭ ਤੋਂ ਸ਼ੁਰੂਆਤ ਤੇ ਲੰਬਾ ਸਮਾਂ ਜਿਹੜਾ ਹੈਗਾ ਬਹੁਤ ਪ੍ਰਭਾਵਸ਼ਾਲੀ ਢੰਗ ਦੇ ਨਾਲ ਜਿਹੜੀਆਂ ਜਥੇਬੰਦੀਆਂ ਸਰਗਰਮੀ ਕਰਦੀਆਂ ਰਹੀਆਂ ਉਹ ਇਹ ਇਲਾਕਾ ਹੀ ਸੀ। ਤੇ ਇਸ ਪੱਖ ਤੋਂ ਦੇਖੀਏ ਤੇ ਰਾਜਨੀਤਿਕ ਤੌਰ ਤੇ ਵੀ ਦੇਖੀਏ, ਕੁਝ ਜ਼ਿਕਰ ਹੋ ਚੁੱਕਾ ਇਲੈਕਸ਼ਨ ਦਾ ਜਿਹੜਾ ਹੈਗਾ ਵੀ ਲਗਾਤਾਰ ਇੱਥੇ ਵੱਡੇ ਵੱਡੇ ਪ੍ਰਤਾਪ ਸਿੰਘ ਕੈਰੋਂ ਵਰਗੇ ਵੀ ਹਾਰ ਗਏ ਸੀ, ਚਾਹੇ ਉਹ ਬਾਅਦ ਵਿੱਚ ਹੇਰਾਫੇਰੀ ਕਰਕੇ ਜਿੱਦਾਂ ਉਹਨਾਂ ਨੇ ਆਪਣੀ ਅਨਾਉਂਸਮੈਂਟ ਕਰਾਈ ਸੀ ਅਕਾਲੀ ਵਰਕਰਾਂ ਨੂੰ ਕੁੱਟ ਕੇ। ਤੇ ਇਹ ਇੱਕ ਇਲਾਕੇ ਦੀ ਇੱਕ ਜਿਹੜੀ ਹੈਗੀ ਇਸ ਕਿਸਮ ਦਾ ਖਾਸਾ ਆ ਸੁਭਾਅ ਆ ਕਿ ਇਹ ਫਿਰ ਪਰਵਾਹ ਨਹੀਂ ਮੰਨਦੇ। ਜਿਸ ਤਰ੍ਹਾਂ ਪ੍ਰੋਫੈਸਰ ਪੂਰਨ ਸਿੰਘ ਦੀ ਜੇਕਰ ਅਸੀਂ ਉਹ ਕਵਿਤਾ ਦੇਖੀਏ ਨਾ ਪੰਜਾਬ ਦੇ ਜਵਾਨਾਂ ਬਾਰੇ, ਉਹ ਜਿਹੜੀ ਇਹਨਾਂ ਦੇ ਪੂਰੀ ਉਤਰਦੀ ਇਸ ਇਲਾਕੇ ਦੇ ਉੱਤੇ ਜਿਹੜਾ ਹੈਗਾ, ਇਹ ਬੇਪਰਵਾਹ ਜਵਾਨ ਪੰਜਾਬ ਦੇ, ਮੌਤ ਨੂੰ ਮਖੌਲਾਂ ਕਰਨ ਮਰਨ ਥੀਂ ਨਹੀਂ ਡਰਦੇ। ਇਹ ਜਿਹੜਾ ਉਹਨਾਂ ਨੇ ਇਸ ਕਵਿਤਾ ਦੇ ਵਿੱਚ ਜਿਹੜੇ ਜਿੰਨੇ ਵੀ ਗੁਣ ਜਾਂ ਵਿਸ਼ੇਸ਼ਣ ਦੱਸੇ ਹੋਏ ਨੇ ਜਿਹੜੇ ਹੈ ਨਾ, ਉਹ ਬਹੁਤ ਕਮਾਲ ਦੇ ਨੇ। ਤੇ ਕਹਿੰਦਾ ਜ਼ੋਰ ਕਿੱਥੋਂ ਆਇਆ, ਕਰਨ ਕੀ ਇਹ ਓੜਕ ਦਾ ਰੂਹ ਜ਼ੋਰ ਆਇਆ ਪੰਜਾਬ ਵਿੱਚ ਸਤਿਗੁਰਾਂ ਦੇ ਕਦਮਾਂ ਤੇ ਰਾਹਾਂ ਦੇ ਸਦਕੇ, ਕਿਉਂਕਿ ਵਰਿਆ ਕੁਦਰਤੀ ਨੂਰ ਵੀ ਇੱਥੋਂ ਦੀ ਗੱਲ ਕੀਤੀ ਆ। ਭੱਟ ਬਾਣੀ ਦੇ ਵਿੱਚ ਵੀ ਜਿਹੜਾ ਗੁਰੂ ਦੀ ਦਰਗਾਹ ਦੇ ਵਿੱਚ ਬਾਣੀ ਦੇ ਰੂਪ ਵਿੱਚ ਜਿਹੜਾ ਹੈਗਾ ਵਰਖਾ ਹੋਈ ਹੈ ਇੱਥੇ ਬਹੁਤ ਵੱਡੀ ਵਿਸ਼ਾਲ ਰੂਪ ਦੇ ਵਿੱਚ, ਉਹ ਸਾਰੀਆਂ ਚੀਜ਼ਾਂ ਇੱਥੇ ਅਸਰ ਕਰ ਰਹੀਆਂ ਨੇ। ਇੱਥੇ ਦਾਤੇ ਬਲਕਾਰ ਆਏ, ਇੱਥੇ ਸਾਈਂ ਦੇ ਪਿਆਰੇ ਆਏ, ਇਸ ਧਰਤੀ ਵਿੱਚ ਕਲਗੀ ਵਾਲੇ ਦੇ ਘੋੜੇ ਦੇ ਸੁੰਮਾਂ ਦੀ ਟਾਪ ਲੱਗੀ, ਇੱਥੇ ਸਤਿਗੁਰਾਂ ਸੱਚੇ ਪਾਤਸ਼ਾਹ ਦਾ ਨਿਵਾਸ ਹੈ।
ਇਹ ਲੋਕ ਉਸ ਭਾਵਨਾ ਦੇ ਨਾਲ ਜਿਹੜੇ ਆ ਸਰੋਸਾਰ ਨੇ ਤੇ ਅਸੀਂ ਦੇਖਦੇ ਹਾਂ ਕਿ ਇਹ ਫਿਰ ਕਿਸੇ ਦੀ ਪਰਵਾਹ ਨਹੀਂ ਮੰਨਦੇ ਤੇ ਵਾਰ-ਵਾਰ ਜਿਹੜਾ ਹੈਗਾ ਦੁਨੀਆ ਥੀ ਵਿਹਲੇ ਦੀਨ ਥੇ ਵਿਹਲੇ, ਰਲੇ ਨਾ ਰਲੀਂਦੇ ਕਦੀ ਹੋਣੇ ਜ਼ਬਾਨ ਪੰਜਾਬ ਦੇ, ਇਹ ਸਾਰਾ ਕੁਝ ਇਸ ਇਲਾਕੇ ਤੇ ਢੁਕਦਾ। ਸ਼ਾਇਦ ਉਹਨੇ ਵੀ ਲੋਕਾਂ ਦੀ ਜ਼ਿੰਦਗੀ ਜਿਹੜੀ ਸੀ, ਤਰਜ਼ੇ ਜ਼ਿੰਦਗੀ ਜਿਹੜੀ ਆ, ਪ੍ਰੋਫੈਸਰ ਪੂਰਨ ਸਿੰਘ ਨੇ ਜਦੋਂ ਬਿਆਨ ਕੀਤੀ ਪੰਜਾਬ ਦੀ, ਉਹਦੇ ਨਿਗਾਹ ਵਿੱਚ ਸ਼ਾਇਦ ਇਹੀ ਇਲਾਕਾ ਜਿਹੜਾ ਹੈਗਾ ਉਹ ਸਾਹਮਣੇ ਆ ਤੇ ਉਹਦੀ ਅਸੀਂ ਇਤਿਹਾਸ ਦੇ ਵਿੱਚ ਬਾਖੂਬੀ ਦੇਖਦੇ ਹਾਂ ਪ੍ਰੈਕਟੀਕਲੀ ਜਿਹੜੀਆਂ ਚੀਜ਼ਾਂ ਵਾਪਰਦੀਆਂ ਨੇ ਫਿਰ। ਤੇ ਇਹ ਲੋਕ ਸਭ ਤੋਂ ਵੱਡੇ ਸੰਘਰਸ਼ੀਲ ਵੀ ਰਹੇ ਨੇ ਤੇ ਲਗਾਤਾਰ ਸੰਘਰਸ਼ ਕਰਦੇ ਆਏ ਨੇ ਤੇ ਪਿੰਡੇ ਤੇ ਬਹੁਤ ਕੁਛ ਹੰਢਾਇਆ ਹੋਇਆ ਹੈ ਤੇ ਉਹੀ ਇਹਨਾਂ ਨੂੰ ਇੱਕ ਪ੍ਰੇਰਨਾ ਵੀ ਦਿੰਦਾ ਵੱਡੇ ਵੱਡੇ ਸੰਘਰਸ਼ਾਂ ਨਾਲ।
ਜੀ
ਹੜ੍ਹਾਂ ਦੇ ਦੌਰਾਨ ਵੀ ਆਪਾਂ ਦੇਖ ਲਿਆ ਵੀ ਕਿਸ ਢੰਗ ਦੇ ਨਾਲ ਇਹ ਲੋਕ ਇੱਥੋਂ ਦੇ ਵੀ ਆਪ ਵੀ ਉੱਠੇ ਹੋਏ ਸੀ, ਚਾਹੇ ਇਲਾਕਾ ਆਇਆ ਹੋਇਆ ਸੀ, ਲੇਕਿਨ ਇੱਥੋਂ ਦੇ ਨਾਲ ਰਲ ਕੇ ਜਿਹੜਾ ਸੀ ਬਾਕੀ ਪੰਜਾਬ ਨੇ ਆ ਕੇ ਕਿਸ ਢੰਗ ਦੇ ਨਾਲ ਉਹਨਾਂ ਚੀਜ਼ਾਂ ਨੂੰ ਰੋਕਿਆ, ਉਹ ਵੀ ਇੱਕ ਇਤਿਹਾਸ ਨਵਾਂ ਸਿਰਜਤਾ ਜਿਹੜਾ ਹੈ ਇਸ ਇਲਾਕੇ ਨੇ।
ਬਿਲਕੁਲ ਠੀਕ ਹੈ ਡਾਕਟਰ ਸਾਹਿਬ, ਤੁਸੀਂ ਬੜੀਆਂ ਢੁਕਵੀਆਂ ਉਦਾਹਰਨਾਂ ਨਾਲ ਗੱਲ ਤੋਰੀ ਹੈ। ਸਰਦਾਰ ਜਗਤਾਰ ਸਿੰਘ ਹੋਰਾਂ ਤੋਂ ਅਗਲੀ ਗੱਲ ਤੋਰਦੇ ਹਾਂ। ਸਰਦਾਰ ਜਗਤਾਰ ਸਿੰਘ ਜੀ, ਜਿਹੜੀ ਦੂਜੀ ਡਿਵੈਲਪਮੈਂਟ ਬੜੀ ਅਹਿਮ ਆ, ਉਹ ਹੈਗੀ ਆ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਂ ਇੱਕ ਪੱਤਰ ਲਿਖਣਾ। ਉਹ ਪੱਤਰ ਹੈਗਾ ਬੰਦੀ ਸਿੱਖਾਂ ਨੂੰ ਛੱਡੇ ਜਾਣ ਬਾਰੇ। ਉਹਨਾਂ ਨੇ ਬੜੇ ਇਤਿਹਾਸਕ ਹਵਾਲਿਆਂ ਦੇ ਨਾਲ ਜ਼ਿਕਰ ਕੀਤਾ ਹੈ ਕਿ ਢੁਕਵਾਂ ਮੌਕਾ ਹੈ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸ਼ਤਾਬਦੀ ਸਮਾਗਮ ਨੇ ਤੇ ਉਸ ਮੌਕੇ ਤੇ ਜਿਹੜੇ ਬੰਦੀ ਸਿੱਖ ਨੇ ਉਹਨਾਂ ਨੂੰ ਛੱਡਿਆ ਜਾਵੇ। ਸੋ ਤੁਸੀਂ ਉਹ ਚਿੱਠੀ ਪੜ੍ਹੀ ਆ, ਮੈਂ ਉਹਦੇ ਵਿੱਚ ਜ਼ਿਆਦਾ ਨਾ ਆਵਾਂ, ਜੇ ਤੁਸੀਂ ਉਸ ਹਵਾਲੇ ਨਾਲ ਜਿਹੜੇ ਤੁਹਾਨੂੰ ਮੇਨ ਉਹਦੇ ਚ ਲੱਗਦੇ ਆ ਨੁਕਤੇ, ਉਹਦੇ ਨਾਲ ਜੇ ਗੱਲ ਅੱਗੇ ਤੋਰਦੇ ਹੋ।
ਚਿੱਠੀ ਮੇਰੇ ਸਾਹਮਣੇ ਹੀ ਹੈ randhawa ਜੀ,
ਜੀ
ਤੇ ਮੈਨੂੰ ਇੱਕ ਗੱਲ ਬੜੀ ਇਹਦੇ 'ਚ, ਮੈਂ ਪਹਿਲਾਂ ਉੱਥੋਂ ਸ਼ੁਰੂ ਕਰਦਾ, ਅੱਛੀ ਲੱਗੀ ਕਿ ਇਹਨਾਂ ਨੇ ਹਿੰਦ ਦੀ ਚਾਦਰ ਦੇ ਨਾਲ ਨਾਲ ਜਿਹੜਾ ਸ਼ਬਦਾਵਲੀ ਵਰਤੀ ਹੈ ਨਾ, ਉਹ ਧਰਮ ਦੀ ਚਾਦਰ ਦੀ ਵਰਤੀ ਹੈ ਗੁਰੂ ਤੇਗ ਬਹਾਦਰ ਜੀ ਬਾਰੇ। ਇਹ ਅਸਲੀ ਇਹ ਢੁਕਦਾ ਜਿਹੜਾ ਹੈ ਨਾ ਲਫ਼ਜ਼ ਤੇ ਉਹ ਧਰਮ ਦੀ ਚਾਦਰ ਸਾਰੀ ਮਨੁੱਖਤਾ, ਸਾਰੀ ਕਾਇਨਾਤ ਦੀ ਜਿਹੜੀ ਹਿਊਮਨ ਰਾਈਟਸ ਹੈ, ਆਪਣਾ ਧਰਮ ਮੰਨਣ ਦੀ ਆਜ਼ਾਦੀ ਹੈ, ਉਹਦੇ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ ਹੈ।
ਜੀ।
ਤੇ ਇਤਿਹਾਸ ਦੇ ਵਿੱਚ, ਦੁਨੀਆ ਦੇ ਵਿੱਚ ਇਹਦੇ ਨਾਲ ਦੀ ਕੋਈ ਹੋਰ ਉਦਾਹਰਣ ਨਹੀਂ ਮਿਲਦੀ। ਸੋ ਇਸ ਸੰਦਰਭ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ। ਤੇ ਨਾਲ ਹੁਣ ਜਿਹੜੇ ਬੰਦੀ ਸਿੰਘ ਹੈ, ਸਜ਼ਾਵਾਂ ਬੜੀਆਂ ਲੰਬੀਆਂ ਹੋ ਚੁੱਕੀਆਂ ਇਹਨਾਂ ਦੀਆਂ, ਮਤਲਬ 25 25 30 30 ਸਾਲ ਦੇ ਲਗਭਗ ਆਲਮੋਸਟ ਹੋ ਚੁੱਕੀਆਂ ਕਿ ਸਜ਼ਾ ਤੁਸੀਂ ਕਿੰਨੀ ਦੇਰ ਤੱਕ ਲੋਕਾਂ ਨੂੰ ਅੰਦਰ ਰੱਖ ਸਕਦੇ ਹੋ। ਦੂਜੀ ਗੱਲ ਇਹ ਹੈ ਕਿ 2019 ਦੇ ਵਿੱਚ ਹੋਮ ਮਿਨਿਸਟਰੀ ਨੇ ਖੁਦ ਲੈਟਰ ਲਿਖ ਕੇ ਇਹ ਕਿਹਾ ਸੀ ਕਿ ਅਸੀਂ ਛੇਤੀ ਹੀ ਇਹਨਾਂ ਨੂੰ ਰਿਹਾ ਕਰਾਂਗੇ। ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਉਹਦੇ ਬਾਰੇ ਵੀ ਸੀ ਕਿ ਉਹ ਕਮਿਊਟ ਕੀਤੀ ਜਾਏ।
ਕੇਂਦਰ ਸਰਕਾਰ ਆਪਣੀ ਗੱਲ ਤੇ ਕਿਉਂ ਨਹੀਂ ਖੜਦੀ? ਹਾਲਤ ਤਾਂ ਅੱਜ ਵੀ ਉਹੀ ਹੈ ਜਿਹੜੇ 2019 ਦੇ ਵਿੱਚ ਸੀ, ਹਾਲਤ ਤਾਂ ਨਹੀਂ ਬਦਲੇ। ਲੇਕਿਨ ਇੱਕ ਗੱਲ ਮੈਨੂੰ ਹੁਣ ਥੋੜ੍ਹੀ ਜਿਹੀ ਲੱਗ ਰਹੀ ਹੈ, ਪੰਜਾਬ ਦੀ ਹਾਲਤ, ਉਹ ਪੰਜਾਬ ਵੀ ਬੜੀ ਕਮਾਲ ਦੀ ਸਟੇਟ ਹੈ ਕੁਝ ਗੱਲਾਂ ਤੇ ਨਾ, ਬਈ ਹੜ੍ਹ ਦੇ ਨਾਲ ਬੜਾ ਨੁਕਸਾਨ ਹੋਇਆ, 2500 ਪਿੰਡ ਡਾਇਰੈਕਟਲੀ ਇਫੈਕਟਡ ਹੈਗੇ ਆ। ਲੇਕਿਨ ਇੱਕ ਬੜਾ ਕਮਾਲ ਦਾ ਐਸਪੈਕਟ ਸਾਹਮਣੇ ਆਉਂਦਾ ਕਿ ਪੰਥਕ ਜਜ਼ਬਾ ਬੜੇ ਕਮਾਲ ਦੇ ਢੰਗ ਨਾਲ ਫਿਰ ਉੱਭਰਿਆ ਤਾਂ ਡੋਮੀਨੇਟ ਕਰ ਰਿਹਾ ਇਸ ਵੇਲੇ ਸੀਨ ਤੇ। ਜਿੰਨੀ ਯੂਥ ਪਾਵਰ ਹੈ ਉਹਦੇ ਪਿੱਛੇ ਜਿਸ ਢੰਗ ਨਾਲ ਉਹ ਸੇਵਾ ਕਰ ਰਹੇ ਹੈ, ਉਹਦੇ ਪਿੱਛੇ ਪੰਥਕ ਜਜ਼ਬਾ ਹੈ ਲਗਾਤਾਰ। ਜਦੋਂ ਨਿਸ਼ਾਨ ਸਾਹਿਬ ਟਰੈਕਟਰ ਤੇ ਲਾ ਕੇ ਮੁੰਡੇ ਅੱਗੇ ਚੱਲਦੇ ਆ ਨਾ ਪਿੰਡਾਂ ਦੇ ਵਿੱਚ, ਨਿਸ਼ਾਨ ਸਾਹਿਬ ਸਿਰਫ ਨਿਸ਼ਾਨ ਸਾਹਿਬ ਨਹੀਂ, ਉਹ ਪੰਥਕ ਜਜ਼ਬੇ ਦੀ ਤਰਜਮਾਨੀ ਕਰਦਾ। ਤੇ ਇੱਕ ਮੋਬਿਲਾਈਜੇਸ਼ਨ ਹੋ ਰਹੀ ਹੈ ਆਪਣੇ ਢੰਗ ਦੇ ਨਾਲ ਉਸ ਮਾਹੌਲ ਦੇ ਵਿੱਚ। ਇਹ ਚਿੱਠੀ ਗਈ ਹੈ ਤੇ ਇਲੈਕਸ਼ਨ ਅੱਗੇ ਨੇੜੇ ਹੈ 2017 27 ਆਪਣੇ 27 ਦੀ, ਕਿ ਉਸ ਸਿਚੁਏਸ਼ਨ ਦੇ ਵਿੱਚ ਜਦੋਂ ਇਲੈਕਸ਼ਨ ਨੇੜੇ ਆ ਰਹੀ ਹੈ, ਬੀਜੇਪੀ ਪੰਜਾਬ ਵਾਸਤੇ ਕੋਈ ਪੋਜ਼ਿਟਿਵ ਗੱਲ ਕਰਨਾ ਚਾਹੇਗੀ? ਹੜ੍ਹਾਂ ਦੇ ਬਾਰੇ ਤਾਂ ਕੋਈ ਪੋਜ਼ਿਟਿਵ ਐਟੀਟਿਊਡ ਦਿਖਾਇਆ ਨਹੀਂ ਹੁਣ ਤੱਕ। ਮਤਲਬ ਬਿਹਾਰ ਦੇ ਵਿੱਚ ਔਰਤਾਂ ਨੂੰ 10,000 ਰੁਪਈਆ ਪਰ ਹੈਡ ਉਹਨਾਂ ਨੇ ਨਾਲ ਹੀ ਅਨਾਉਂਸਮੈਂਟ ਕਰਤੀ, ਤੇ ਪੰਜਾਬ ਨੂੰ ਜਿੱਥੇ ਇੰਨਾ ਨੁਕਸਾਨ ਹੋਇਆ ਉਹ 1600 ਕਰੋੜ ਦੀ ਜਨਰਲ ਅਨਾਉਂਸਮੈਂਟ ਕਰਕੇ ਤੇ ਵਿੱਚੇ ਛੱਡਤਾ। ਸੋ ਜੇ ਬੀਜੇਪੀ ਨੇ ਕੁਛ ਇੱਥੇ ਆਪਣੇ ਪੈਰ ਲਾਉਣੇ ਹੈ ਤਾਂ ਕੁਛ ਕੰਕਰੀਟ ਕੁਛ ਗੱਲਾਂ ਕਰਨੀਆਂ ਪੈਣਗੀਆਂ
ਜੀ।
ਕਿ ਇਹ ਚਿੱਠੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਅੱਗੇ ਤੋਰਨ ਦੇ ਵਿੱਚ ਸਹਾਈ ਹੋ ਸਕਦੀ ਹੈ। ਇਹ ਪੋਸੀਬਲ ਹੈ, ਮੈਂ ਇਸ ਗੱਲ ਨੂੰ ਰੂਲ ਆਊਟ ਨਹੀਂ ਕਰਦਾ ਕਿ ਕਿਉਂਕਿ ਐਸਜੀਪੀਸੀ ਨੇ ਸਾਰਾ ਜ਼ੋਰ ਲਾ ਲਿਆ, ਪਹਿਲਾਂ 25 ਲੱਖ ਸਿਗਨੇਚਰ ਵੀ ਕਰਾ ਲਏ, ਸਿਗਨੇਚਰ ਸਬਮਿਟ ਹੀ ਨਹੀਂ ਕੀਤੇ ਗਏ, ਤੇ ਨਾ ਹੀ ਕੋਈ ਟਾਈਮ ਦਿੰਦਾ।
ਜੀ
ਕਿ ਇਹ ਗੱਲ ਦੁਬਾਰਾ ਹੁਣ ਨਵੇਂ ਸਿਰਿਓਂ ਤੇ ਨਵੀਂ ਪਾਰਟੀ ਦੇ ਥਰੂ ਸ਼ੁਰੂ ਹੋ ਰਹੀ ਹੈ, ਕਿਹਨੂੰ ਕ੍ਰੈਡਿਟ ਦੇਣਾ ਹੈ ਇਸ ਸੰਦਰਭ ਦੇ ਵਿੱਚ ਇਹ ਵੀ ਜ਼ਰੂਰੀ ਹੈ।
ਜੀ।
ਇਹ ਨਹੀਂ ਵੀ ਕਿਹੜਾ ਬੀਜੇਪੀ ਨਾਲ ਰਲਿਆ ਵਾ, ਨਹੀਂ, ਬੀਜੇਪੀ ਨਾਲ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਅਲਾਇੰਸ ਵੀ 25 ਸਾਲ ਵੀ 22 ਸਾਲ ਰਹੀ ਹੈ। ਗੱਲ ਇਹ ਨਹੀਂ ਹੁੰਦੀ ਕਿ ਚੈਨਲ ਕਿਹੜੀ ਹੈ ਜਿਹੜੀ ਇਫੈਕਟਿਵ ਹੋਏਗੀ, ਕਿਉਂਕਿ ਹੁਣ ਤੁਸੀਂ ਕਿੰਨੀ ਕੁ ਦੇਰ ਤੱਕ ਇਹਨਾਂ ਲੋਕਾਂ ਨੂੰ ਅੰਦਰ ਰੱਖੋਗੇ? ਮੇਰੇ ਖਿਆਲ ਦੇ ਵਿੱਚ ਇੱਕ ਇਹਨੂੰ ਗੱਲ ਨੂੰ ਹੋਰ ਅੱਗੇ ਵਧਾਉਣਾ ਚਾਹੀਦਾ, ਪਾਰਟੀ ਨੂੰ ਫੋਰਸਫੁਲੀ ਇਹਨੂੰ ਟੇਕ ਅਪ ਕਰੇ। ਇਹ ਸ਼ੁਰੂਆਤ ਇਸ ਪਾਰਟੀ ਵੱਲੋਂ ਠੀਕ ਢੰਗ ਦੇ ਨਾਲ ਕੀਤੀ ਗਈ ਹੈ।
ਸਰਦਾਰ ਤਰਲੋਚਨ ਸਿੰਘ ਜੀ, ਮੈਨੂੰ ਯਾਦ ਹੈ ਤੁਸੀਂ ਮੇਰੇ ਨਾਲ ਇੱਕ ਵਾਰੀ ਗੈਰ ਰਸਮੀ ਗੱਲਬਾਤ ਦੇ ਵਿੱਚ ਕਿਹਾ ਸੀ, ਜਦੋਂ ਇਹ ਅਕਾਲੀ ਦਲ ਹੋਂਦ ਵਿੱਚ ਆਇਆ ਸੀਗਾ, ਕਿ ਜੇ ਬੀਜੇਪੀ ਨੇ ਕੋਈ ਸੁਨੇਹਾ ਦੇਣਾ ਹੋਇਆ, ਪੰਜਾਬ ਦੇ ਵਿੱਚ ਕੋਈ ਸੰਕੇਤ ਦੇਣਾ ਹੋਇਆ, ਤਾਂ ਡੈਫੀਨੇਟਲੀ ਬੰਦੀ ਸਿੱਖਾਂ ਦੀ ਰਿਹਾਈ ਉਹ ਅੱਗੇ ਵਧਾਉਣਾ ਚਾਹਣਗੇ ਔਰ ਬੰਦੀ ਸਿੱਖ ਬੀਜੇਪੀ ਛੱਡਣਾ ਚਾਹੂਗੀ। ਇੱਕ ਅੱਧ ਵਿਅਕਤੀ ਵਿਸ਼ੇਸ਼ ਨੂੰ ਛੱਡ ਕੇ ਹੋ ਸਕਦਾ ਸਾਰਿਆਂ ਦੀ ਰਿਹਾਈ ਦਾ ਰਾਹ ਪੱਧਰਾ ਹੋ ਜੇ। ਹੁਣ ਜਦੋਂ ਗਿਆਨੀ ਹਰਪ੍ਰੀਤ ਸਿੰਘ ਲਿਖ ਰਹੇ ਨੇ, ਉਹਨਾਂ ਨੇ ਬੜਾ ਕੈਟੇਗੋਰੀਕਲੀ ਲਿਖਿਆ ਕਿ ਆਉਣ ਵਾਲੇ 350ਵੇਂ ਸ਼ਹਾਦਤ ਦਿਵਸ ਤੇ ਅਸੀਂ ਯਾਦ ਕਰਾਂਗੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਦੁੱਤੀ ਸ਼ਹਾਦਤ ਨੂੰ, ਜਿਸ ਨੇ ਧਰਮ ਅਤੇ ਇਨਸਾਨੀ ਆਜ਼ਾਦੀ ਦੀ ਰੱਖਿਆ ਲਈ ਆਪਣੇ ਸੀਸ ਨੂੰ ਕੁਰਬਾਨ ਕੀਤਾ। ਇਸ ਮਹਾਨ ਦਿਵਸ ਦੇ ਮੌਕੇ ਤੇ ਮੈਂ ਪੀਐਮਓ ਨੂੰ ਪੱਤਰ ਭੇਜ ਕੇ ਬੰਦੀ ਸਿੱਖਾਂ ਦੀ ਰਿਹਾਈ ਲਈ ਗੰਭੀਰ ਅਪੀਲ ਕੀਤੀ ਆ ਕਿ ਬੰਦੀ ਸਿੱਖਾਂ ਦੀ ਰਿਹਾਈ ਸਿਰਫ ਨਿਆਂ ਦਾ ਮਾਮਲੇ ਦੇ ਨਾਲ ਨਾਲ ਇਹ ਗੁਰੂ ਜੀ ਦੇ ਸਿਧਾਂਤ ਅਤੇ ਸੱਚਾਈ ਲਈ ਖੜੇ ਹੋਣ ਦੀ ਲੜਾਈ ਵੀ ਆ। ਸਿੱਖਾਂ ਲਈ ਇਹ ਯਾਦਗਾਰੀ ਦਿਵਸ ਹੈ ਕਿ ਧਰਮ ਦੀ ਰੱਖਿਆ ਤੇ ਨਿਆਂ ਲਈ ਆਵਾਜ਼ ਉਠਾਉਣਾ ਸਾਡੇ ਸਿੱਖ ਧਰਮ ਦਾ ਫਰਜ਼ ਹੈ। ਆਓ ਅਸੀਂ ਮਿਲ ਕੇ ਬੰਦੀ ਸਿੱਖਾਂ ਦੀ ਰਿਹਾਈ ਲਈ ਸੱਦਾ ਦਈਏ ਅਤੇ ਗੁਰੂ ਜੀ ਦੇ ਆਦਮ ਸਿਧਾਂਤਾਂ ਨੂੰ ਸਤਿਕਾਰ ਦਈਏ। ਉਮੀਦ ਬਣ ਰਹੀ ਹੈ ਕਿ ਬੀਜੇਪੀ ਹੁੰਗਾਰਾ ਭਰੇਗੀ ਔਰ ਇਸ ਧੜੇ ਨੂੰ, ਇਸ ਰਜੀਮ ਨੂੰ ਸਾਹ ਵੀ ਮਿਲ ਜਾਣਗੇ ਜੀ, ਆਕਸੀਜਨ ਵੀ ਮਿਲ ਜਾਊਗੀ ਇਹਦੇ ਨਾਲ।
ਹਾਂ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਹਰ ਗੱਲ ਜਿਹੜੀ ਹੈ ਇਹਨੂੰ ਪੋਲੀਟੀਕਲਾਈਜ਼ ਕਰ ਰਹੇ ਹਾਂ। ਮੇਰੇ ਕੋਲ ਦੋ ਚਿੱਠੀਆਂ ਮੌਜੂਦ ਹੈ, ਕਿਉਂਕਿ ਜਿਹੜਾ ਮੰਝਪੁਰੀ ਵਕੀਲ ਜਿਹੜਾ ਲੜ ਰਿਹਾ ਕੇਸ, ਜਦੋਂ ਗੁਰੂ ਨਾਨਕ ਦੇਵ ਜੀ ਦੀ ਸ਼ਤਾਬਦੀ ਮਨਾਈ ਗਈ ਤਾਂ ਹੋਮ ਅਮਿਤ ਸ਼ਾਹ ਜੀ ਨੇ 6 ਦੇ ਜਿਹੜੇ ਲਾਈਫ ਲਾਂਗਰ ਉਹਨਾਂ ਦੀ ਰਿਹਾਈ ਦੇ ਆਰਡਰ ਕੀਤੇ ਔਰ ਸਟੇਟਾਂ ਨੂੰ ਕਿਹਾ ਕਿ ਇਹਨਾਂ ਨੂੰ ਤੁਰੰਤ ਇਹਨਾਂ ਨੂੰ ਰਿਲੀਜ਼ ਕਰਤਾ ਜਾਵੇ। ਉਹਨਾਂ ਚੋਂ ਦੋ ਰਿਹਾ ਹੋ ਗਏ, ਚਾਰ ਬਾਕੀ ਹੈ। ਤੇ ਮੈਂ ਉਹ ਚਿੱਠੀ ਇੱਕ ਮਹੀਨਾ ਹੋਇਆ ਅਮਿਤ ਸ਼ਾਹ ਜੀ ਨੂੰ ਡੀਓ ਪਾਇਆ ਕਿ ਇਹ ਤੁਹਾਡੇ ਆਪਣੇ ਆਰਡਰ ਇੰਪਲੀਮੈਂਟ ਨਹੀਂ ਹੋਏ, ਤੇ ਉਹਨਾਂ ਦਾ ਆਪਣਾ ਹੀ ਇਨ ਰਾਈਟਿੰਗ ਮੈਨੂੰ ਜਵਾਬ ਆ ਗਿਆ ਕਿ "I have received your letter" ਤੇ ਉਹ ਐਕਸ਼ਨ ਟੇਕਨ। ਸੋ ਉਹ ਪੈਂਡਿੰਗ ਹੈ। ਸੋ ਮੇਰੀ ਤੇ ਇੱਕ ਬੇਨਤੀ ਹੈ ਕਿ ਜਿਹੜਾ ਸੁਪਰੀਮ ਕੋਰਟ ਦੇ ਦੋ ਆਰਡਰ ਆ ਚੁੱਕੇ ਆ, ਇਹ ਬੰਦੀ ਜਿਹੜੇ ਲੋਕ ਜੇਲ੍ਹਾਂ 'ਚ ਬੈਠੇ ਆ, ਉਹਦੇ ਬੜੇ ਕਲੀਅਰ ਆਰਡਰ ਆ ਚੁੱਕੇ ਆ। ਇਸ ਵਕਤ ਜੋ ਮਾਹੌਲ ਇੰਡੀਆ ਦਾ ਇਹ ਹੈ ਕਿ Supreme Court is all out ਕਿ ਲੰਬੀ ਜੇਲ੍ਹਾਂ ਲੋਕਾਂ ਦੀਆਂ ਬਿਨਾਂ ਮਤਲਬ ਤੋਂ ਖਤਮ ਕੀਤੀਆਂ ਜਾਣ। ਤੇ ਮੇਰੀ ਤੇ ਬੇਨਤੀ ਹੈ ਕਿ ਜੇ ਗਿਆਨੀ ਹਰਪ੍ਰੀਤ ਸਿੰਘ ਨੇ ਲਿਖਿਆ ਤਾਂ ਇਹ ਉਹਦੀ ਡਿਊਟੀ ਹੈ। ਇਹ ਤੂੰ ਸ਼ਰਮਾਣ ਦੀ ਲੋੜ ਨਹੀਂ ਕਿ ਜੀ ਇਹ ਬੀਜੇਪੀ ਨਾਲ ਜਾਣ ਦੀ ਗੱਲ ਹੈ। ਸਵਾਲ ਜੇ ਲੈਣਾ ਕੁਛ ਤੇ ਗਵਰਨਮੈਂਟ ਇੰਡੀਆ ਤੋਂ ਹੀ ਲੈਣਾ, ਤੇ ਜੇ ਮੰਗ ਕਰਨ ਲਈ ਜਾਣਾ ਹੀ ਨਹੀਂ ਤੇ ਇਹ ਕਹਿ ਕੇ ਹਾਏ ਜੀ ਕੋਈ ਸਾਡੇ ਤੇ ਇਲਜ਼ਾਮ ਲਗਾ ਦੇਗਾ ਬੀਜੇਪੀ ਦਾ, ਇਹ ਬਿਲਕੁਲ ਥਿੰਕ ਕਰਨਾ ਹੀ ਗਲਤ ਹੈ। ਇਹ ਹਰ ਇੱਕ ਦਾ ਰਾਈਟ ਹੈ ਕਿ ਹੋਮ ਮਿਨਿਸਟਰ ਨੂੰ ਜਾ ਕੇ ਨਾਕ ਕਰੇ, ਕਹੇ ਜੀ ਇਹ ਤੁਹਾਡੀ ਡਿਊਟੀ ਹੈ, ਸਾਡਾ ਕੰਮ ਕਰੋ। ਦੇਖੋ, ਜਿਹੜਾ ਇਸ਼ੂ ਬੜਾ ਕਲੀਅਰ ਹੈ। ਮੈਂ ਅੱਜ ਇੱਕ ਚਿੱਠੀ ਪਾਈ ਹੈ ਚੀਫ ਮਿਨਿਸਟਰ ਯੂਪੀ ਨੂੰ, ਉੱਥੇ ਚਾਰ ਬੰਦੇ ਟਾਡਾ 'ਚ ਕੈਦ ਹੈ, ਉਹਨਾਂ ਨੂੰ 15 ਸਾਲ ਹੋ ਗਏ, ਜੇਲ੍ਹ ਪੂਰੀ ਕਰ ਚੁੱਕੇ ਹੈ। ਤੇ ਮੈਨੂੰ ਅੱਜ ਹੀ ਜਵਾਬ ਵੀ ਆ ਗਿਆ ਕਿ ਤੁਹਾਡੀ ਲੈਟਰ ਮਿਲ ਗਈ, I am reviewing. ਸੋ ਬੜੀ ਵੱਡੀ ਗੱਲ ਹੈ। ਮੈਂ ਵੀ ਇਹ ਉਹਨਾਂ ਨੂੰ ਲਿਖਿਆ ਕਿ ਤੁਸੀਂ ਇਹ ਹੁਣ ਗੁਰੂ ਤੇਗ ਬਹਾਦਰ ਦੀ ਸ਼ਤਾਬਦੀ ਤੇ ਇਹ ਐਲਾਨ ਕਰੋ, ਤੇ ਮੈਂ ਉਹ ਲੈਟਰ ਵੀ ਨਾਲ ਭੇਜਤਾ ਜਿਹੜਾ ਹੋਮ ਮਿਨਿਸਟਰ ਨੇ ਪਹਿਲਾਂ ਗੁਰੂ ਨਾਨਕ ਸਾਹਿਬ ਦੀ ਸ਼ਤਾਬਦੀ ਤੇ ਕੱਢਿਆ ਸੀ, ਮੈਂ ਨਾਲ ਲਗਾਇਆ, ਮੈਂ ਕਿਹਾ ਤੁਸੀਂ ਵੀ ਇਸ ਤਰ੍ਹਾਂ ਕਰੋ। ਤਾਂ ਇੱਕ ਕਰਨਾਟਕ 'ਚ ਹੈ, ਉਹ ਮੈਂ ਕਰਨਾਟਕ ਸੀਐਮ ਨੂੰ ਵੀ ਭੇਜਿਆ ਵੀ ਤੁਹਾਡੇ ਕੋਲ ਇੱਕ ਬੰਦਾ ਰਹਿੰਦਾ ਹੈ ਤੇ ਤੁਸੀਂ ਉਹਨੂੰ ਕਿਉਂ ਨਹੀਂ ਰਿਲੀਜ਼ ਕਰ ਰਹੇ। ਇੱਕ ਦਿੱਲੀ 'ਚ ਹੈ, ਹੁਣ ਦਿੱਲੀ ਜਿਹੜੀ ਸੀਐਮ ਹੈ ਉਹਨੂੰ ਕਿਉਂ ਨਹੀਂ ਡੈਪੂਟੇਸ਼ਨ ਮਿਲਦਾ? ਮੈਂ ਬੜਾ ਹੈਰਾਨ ਆ ਕਿ ਅੱਜ ਤੱਕ ਅਸੀਂ ਨਵੇਂ ਸੀਐਮ ਕੋਲ ਨਹੀਂ ਗਏ, ਕੇਜਰੀਵਾਲ ਨੇ ਕੁਝ ਨਹੀਂ ਕੀਤਾ ਤੇ ਉਹ ਇਹ ਕਹਿੰਦਾ ਹੀ ਰਿਹਾ ਜੀ ਹਾਂ ਕਰਾਂ ਇਹ ਕਰਾਂ। ਤੇ ਇਹ ਹੁਣ ਜਿਹੜਾ ਡੈਪੂਟੇਸ਼ਨ ਹੈ ਇਹ ਨਾਲ ਆਪਣੇ ਕੁਝ ਐਮਐਲਏ ਲੈ ਕੇ, ਕੁਝ ਐਮਪੀ ਲੈ ਕੇ ਇਹ ਸਾਰਿਆਂ ਨੂੰ ਮਿਲਣ, ਇਹਦੇ 'ਚ ਕੋਈ ਹਰਜ ਨਹੀਂ। ਮੈਂ ਤੇ ਕਹਿੰਦਾ it should be a all party delegation. ਇਹ ਜ਼ਰੂਰੀ ਨਹੀਂ ਇਕੱਲਾ ਅਕਾਲੀ ਦਲ ਜਾਵੇ, ਇਹ ਦੋ ਚਾਰ ਰਿਟਾਇਰਡ ਜੱਜ, ਰਿਟਾਇਰਡ ਅਫਸਰ ਨਾਲ ਲੈ ਜਾਣ। ਤੇ ਮੈਨੂੰ ਕਹਿਣਾ ਇਸ ਗੱਲ 'ਚ ਸਾਨੂੰ ਕੋਈ ਦੇਰ ਨਹੀਂ ਕਰਨੀ ਚਾਹੀਦੀ ਤੇ ਇਹ ਨਹੀਂ ਸੁਣਨਾ ਚਾਹੀਦਾ ਕਿ ਸਾਡੇ ਤੇ ਇਲਜ਼ਾਮ ਲੱਗੇਗਾ। ਮੈਂ ਇਸ ਗੱਲ ਦੇ, ਜੇ ਅਸੀਂ ਇਸ ਗੱਲ ਤੇ ਡਰਦੇ ਰਹਾਂਗੇ ਫਿਰ ਤੇ ਕੋਈ ਕੰਮ ਕਦੇ ਹੋਣਾ ਹੀ ਨਹੀਂ। ਇਹ ਕਹਿ ਕੇ ਕਿ ਆਫਟਰ ਆਲ ਜੋ ਇਸ਼ੂ ਹੈ ਉਹ ਗਵਰਨਮੈਂਟ ਇੰਡੀਆ ਕੋਲ ਹੋਣਾ ਹੈ, ਉੱਥੋਂ ਹੀ ਅਸੀਂ ਲੈਣਾ, ਉੱਥੋਂ ਹੀ ਕਰਨਾ। ਬਸ ਇਹ ਮੇਰੀ ਰਾਏ ਹੈ।
ਡਾਕਟਰ ਅਮਰਜੀਤ ਸਿੰਘ ਜੀ, ਇਹਦੇ ਤੇ ਜਦੋਂ ਵੀ ਗੱਲ ਤੁਰਦੀ ਆ ਉਦੋਂ ਗੱਲ ਨਿਆਂ ਤੇ ਆ ਕੇ ਖੜ ਜਾਂਦੀ ਹੈ ਕਿ ਅਦਾਲਤਾਂ ਦੇ ਵਿੱਚ ਜਿਹੜੇ ਲੋਕ ਮਿਲੀ ਸਜ਼ਾ ਭੁਗਤ ਚੁੱਕੇ ਨੇ ਕੀ ਉਹਦੀ ਕਾਨੂੰਨੀ ਚਾਰਾਜੋਈ ਹੋ ਸਕਦੀ ਹੈ ਕਿ ਨਹੀਂ। ਲੇਕਿਨ ਹਮੇਸ਼ਾ ਇਹ ਗੱਲ ਆਣ ਕੇ ਪੋਲੀਟੀਕਲੀ ਫਸ ਜਾਂਦੀ ਹੈ ਕਿ ਇਹਦੇ ਉੱਤੇ ਫੈਸਲੇ ਸਰਕਾਰ ਲਵੇ। ਬਲਵੰਤ ਸਿੰਘ ਰਾਜੋਆਣਾ ਦਾ ਮਾਮਲਾ ਪਿਛਲੇ ਕੁਝ ਦਿਨਾਂ ਦੇ ਵਿੱਚ, ਕੁਝ ਦਿਨ ਪਹਿਲਾਂ ਸੁਪਰੀਮ ਕੋਰਟ 'ਚ ਐਡਰੈਸ ਹੋਇਆ। ਉਹਨਾਂ ਨੇ ਬੜਾ ਕਲੀਅਰ ਪੁੱਛਿਆ ਕਿ ਆਖਰ ਜੇ ਤੁਸੀਂ ਫਾਂਸੀ ਦਿੱਤੀ, ਫਾਂਸੀ ਦੀ ਸਜ਼ਾ ਦਿੱਤੀ ਹੈ ਤਾਂ ਫਾਂਸੀ ਲਾਈ ਕਿਉਂ ਨਹੀਂ? ਫਿਰ ਨਾਲ ਹੀ ਪੁੱਛਿਆ ਕਿ ਉਹਨਾਂ ਸਾਲਾਂ ਦਾ ਹਿਸਾਬ ਕਿਸ ਤਰ੍ਹਾਂ ਕਰੀਏ ਕਾਨੂੰਨੀ ਨੁਕਤਾ ਨਿਗਾਹ ਤੋਂ, ਜਿਹੜੇ 13 ਸਾਲ ਵਿੱਚ ਲੰਘ ਗਏ, 12 ਸਾਲ ਵਿੱਚ ਲੰਘ ਗਏ। ਸੋ ਜਿਹੜਾ ਡਾਕਟਰ ਅਮਰਜੀਤ ਜੀ ਇਸ ਪਹਿਲੂ ਆ ਬੰਦੀ ਸਿੱਖਾਂ ਵਾਲਾ, ਇਹ ਭਾਵਨਾਵਾਂ ਨਾਲ ਜਾ ਕੇ ਜੁੜ ਜਾਂਦਾ ਸਿੱਧਾ। ਮੈਨੂੰ ਲੱਗਦਾ ਹੈ ਕਿ ਇਹਦੇ ਕੁਝ ਹੋਰ ਨੁਕਤੇ ਵੀ ਤੁਸੀਂ ਸਟੱਡੀ ਕੀਤੇ ਹੋਣਗੇ।
ਹਾਂ randhawa ਸਾਹਿਬ, ਪਹਿਲਾਂ ਮੈਂ ਥੋੜਾ ਜਿਹਾ ਇੱਕ ਹੋਰ ਵਿਸਥਾਰ ਦੇਣਾ ਚਾਹੁੰਦਾ ਜਿਹੜਾ ਸਰਦਾਰ ਜਗਤਾਰ ਸਿੰਘ ਉਹਨਾਂ ਨੇ ਗੱਲ ਕੀਤੀ ਸੀ ਵੀ ਇਸ ਲੈਟਰ ਦੇ ਵਿੱਚ ਧਰਮ ਦੀ ਚਾਦਰ, ਹਿੰਦ ਦੀ ਚਾਦਰ ਗੁਰੂ ਸਾਹਿਬ ਨੂੰ ਲਿਖਿਆ ਗਿਆ। ਤੇ ਜੇਕਰ ਅਸੀਂ 1710 ਦਾ ਜਿਹੜਾ ਇੱਕ ਹੈਗਾ ਕਵੀ ਸੈਨਾਪਤੀ ਦਾ ਜਿਹੜੀ ਲਿਖਤ ਆ ਗੁਰਸੋਭਾ, ਉਹਦੇ ਵਿੱਚ ਦੇਖੀਏ ਤਾਂ ਹੋਰ ਵਿਸ਼ਾਲਤਾ ਦੇ ਨਾਲ ਗੁਰੂ ਸਾਹਿਬ ਦੀ ਸ਼ਹਾਦਤ ਬਾਰੇ ਉਹ ਜ਼ਿਕਰ ਕਰਦਾ। ਸੈਨਾਪਤੀ ਜਿਹੜਾ ਲਿਖਾਰੀ ਉਸ ਦਾ ਜਿਹੜਾ ਹੈਗਾ ਉਹ ਲਿਖਦਾ ਹੈਗਾ, ਪ੍ਰਗਟ ਭੈ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਉਹ ਦਾਇਰਾ ਜਿਹੜਾ ਹੈਗਾ ਬਹੁਤ ਹੀ ਵਿਸ਼ਾਲ ਜਿਹੜਾ ਹੈਗਾ ਲੈ ਜਾਂਦਾ ਪੂਰੇ ਵਿਸ਼ਵ ਤੱਕ, ਉਹ ਗੱਲ ਪੂਰੀ ਮਨੁੱਖਤਾ ਦੇ ਨਾਲ, ਮਾਨਵਤਾ ਦੇ ਅਧਿਕਾਰਾਂ ਦੇ ਨਾਲ ਜੋੜ ਕੇ ਜਿਹੜੀ ਗੱਲ ਆ ਉਹ ਵਿਸਥਾਰ ਦਿੰਦਾ। ਤੇ ਠੀਕ ਆ, ਉਹ ਜਿਹੜਾ ਇੱਕ ਸਮਕਾਲੀ ਇਤਿਹਾਸ ਦੇ ਵਿੱਚ ਉਹ ਗੱਲ ਚੱਲ ਰਹੀ ਸੀਗੀ ਉਹਦੇ ਬਾਰੇ ਵੀ ਉਹਨੇ ਇਸ਼ਾਰੇ ਕੀਤੇ ਨੇ। ਕਰਮ ਧਰਮ ਕੀ ਜਿਨ ਪਤ ਰਾਖੀ, ਅਟਲ ਕਰੀ ਕਲਯੁਗ ਮੈਂ ਸਾਖੀ, ਤਿਲਕ ਜਨੇਊ ਅਰ ਧਰਮਸ਼ਾਲਾ, ਅਟਲ ਕਰੀ ਗੁਰ ਭਏ ਦਿਆਲਾ। ਉਹਦੇ ਵਿੱਚ ਠੀਕ ਹੈ ਹਿੰਦੂ ਧਰਮ ਦਾ ਵੀ ਉਹ ਜ਼ਿਕਰ ਕਰ ਰਹੇ ਨੇ, ਲੇਕਿਨ ਇੱਕ ਬਹੁਤ ਹੀ ਵਿਸ਼ਾਲ ਕੈਨਵਸ ਦੇ ਉੱਤੇ ਉਹ ਲੈ ਜਾਂਦੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ, ਤੇ ਉਹ ਇੱਕ ਵਿਸ਼ਾਲਤਾ ਵਾਲਾ ਪੱਖ ਜਿਹੜਾ ਸੀ ਉਹ ਮੈਂ ਨਾਲ ਸਾਂਝਾ ਕਰਨਾ ਚਾਹੁੰਦਾ ਸੀ। ਤੇ ਹੁਣ ਅੱਗੇ ਸਵਾਲ ਜਿਹੜਾ ਤੁਸੀਂ ਕੀਤਾ ਇਹ ਬੰਦੀ ਸਿੰਘਾਂ ਵਾਲਾ ਜਿਹੜਾ ਹੈ, ਇਹਦੇ ਬਾਰੇ ਇੱਕ ਤਾਂ ਸਭ ਤੋਂ ਪਹਿਲਾਂ ਜਿਹੜਾ ਪ੍ਰਮੁੱਖਤਾ ਦੇ ਨਾਲ ਵਿਚਾਰ ਕਰਨ ਦੀ ਲੋੜ ਹੈਗੀ ਆ, ਧਿਆਨ ਵਿੱਚ ਰੱਖਣ ਦੀ, ਕਿ ਇਹ ਸਾਡੇ ਜਿਹੜੇ ਖਾੜਕੂ ਸਿੰਘ ਨੇ ਇਹ ਕ੍ਰਿਮੀਨਲ ਨਹੀਂ ਹੈਗੇ ਵੀ ਐਵੇਂ ਕੋਈ ਛੋਟੇ ਮੋਟੇ ਕ੍ਰਾਈਮ ਕਰਨ ਵਾਲੇ ਲੋਕ ਸੀ ਤੇ ਉਹਨਾਂ ਨੂੰ ਫੜ ਕੇ ਤੁਸੀਂ ਅੰਦਰ ਬਿਠਾ ਲਿਆ ਜਿਹੜਾ ਹੈਗਾ। ਇਹਨਾਂ ਦਾ ਇੱਕ ਇਤਿਹਾਸ ਆ, ਇੱਕ ਪਰੰਪਰਾ ਆ, ਇੱਕ ਵਿਚਾਰਧਾਰਾ ਆ, ਜਿਸ ਤੋਂ ਪ੍ਰੇਰਿਤ ਹੋ ਕੇ ਜਿਹੜਾ ਗੁਰੂ ਸਾਹਿਬਾਨ ਨੇ ਰਸਤਾ ਦਿਖਾਇਆ ਹੋਇਆ ਜਿਹੜਾ ਹੈਗਾ ਵੀ ਬਦੀ ਦੇ ਨਾਲ ਕੋਈ ਸਮਝੌਤਾ ਨਹੀਂ ਕਰਨਾ, ਬਦੀ ਨੂੰ ਅਣਡਿੱਠ ਵੀ ਨਹੀਂ ਕਰਨਾ ਤੇ ਉਹਦੇ ਵਿਰੁੱਧ ਸੰਘਰਸ਼ ਕਰਨਾ ਜਿਹੜਾ ਇੱਕ ਸਿਖਾਇਆ ਹੋਇਆ ਗੁਰੂ ਸਾਹਿਬ ਨੇ, ਉਸ ਉੱਤੇ ਪਹਿਰੇਦਾਰੀ ਕਰਦਿਆਂ ਜਿਹੜਾ ਹੈਗਾ ਜਦੋਂ ਕੌਮ ਦੇ ਉੱਤੇ ਬਹੁਤ ਵੱਡਾ ਇੱਕ ਹਮਲਾ ਕੀਤਾ ਗਿਆ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰਕੇ ਤੇ ਬਾਕੀ ਗੁਰਦੁਆਰੇ ਉੱਤੇ ਹਮਲਾ ਕੀਤਾ ਗਿਆ, ਹੋਰ ਬੜੇ ਢੰਗਾਂ ਦੇ ਨਾਲ ਸਿੱਖ ਕੌਮ ਨੂੰ ਜਿਹੜਾ ਸੀਗਾ ਉਹਦੀ ਹੇਠੀ ਕਰਨ ਦਾ ਯਤਨ ਕੀਤਾ ਗਿਆ, ਤਾਂ ਉਸ ਰੋਹ ਦੇ ਵਿੱਚੋਂ ਜਿਹੜਾ ਇੱਕ ਗੁਰੂ ਸਾਹਿਬ ਨੇ ਰਸਤਾ ਦਿਖਾਇਆ ਜਿਹੜਾ ਹੈ ਮਰਨਾ ਮੌਣ ਸਾਂ ਸੂਰਿਆਂ ਹੱਕ ਹੈ, ਗੁਰੂ ਨਾਨਕ ਸਾਹਿਬ ਦਾ ਬਚਨ ਹੀ ਹੈਗਾ ਬਾਣੀ 'ਚ, ਜੇ ਹੋਏ ਮਰਨ ਪਰਵਾਣੋ। ਤੇ ਉਹ ਸਾਰਾ ਕੁਝ ਇੱਕ ਸੇਧ ਜਿਹੜੀ ਸੀ ਸਿਧਾਂਤਕ ਪੱਖ ਤੋਂ ਉਹਨਾਂ ਦੇ ਕੋਲੇ ਸੀ, ਉਹ ਤੋਂ ਪ੍ਰੇਰਿਤ ਹੋ ਕੇ ਪਹਿਲੀ ਵਾਰ ਨਹੀਂ, ਨਿਰੰਤਰ ਲਗਾਤਾਰ ਜਿਹੜਾ ਸਿੱਖ ਇਤਿਹਾਸ ਆ ਉਹ ਇਸ ਦੀ ਗਵਾਹੀ ਭਰਦਾ ਕਿ ਜਦੋਂ ਵੀ ਸਿੱਖਾਂ ਦੇ ਨਾਲ ਆਪਣੇ ਨਾਲ ਧੱਕਾ ਹੋਣਾ ਉਸ ਲਈ ਤਾਂ ਉਹਨਾਂ ਨੇ ਸੰਘਰਸ਼ ਕਰਨਾ ਹੀ ਕਰਨਾ, ਜੇ ਕਿਸੇ ਪਰਾਏ ਦੇ ਨਾਲ ਵੀ ਹੁੰਦਾ, ਬੇਗਾਨੇ ਦੇ ਨਾਲ ਵੀ ਹੁੰਦਾ ਜਿਹੜਾ ਹੈਗਾ। ਗੁਰੂ ਤੇਗ ਬਹਾਦਰ ਦੀ ਸ਼ਹਾਦਤ ਸਾਡੇ ਸਾਹਮਣੇ ਆ ਕਿ ਪਰਾਏ ਵਾਸਤੇ ਵੀ ਕਿਸ ਢੰਗ ਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਰਾਖੀ ਕਿਵੇਂ ਕੀਤੀ ਜਾਂਦੀ ਆ, ਉਹ ਕੁਰਬਾਨੀ ਦੇਣ ਤੱਕ ਵੀ ਹੱਦ ਤੱਕ ਜਾ ਕੇ ਵੀ ਅਸੀਂ ਉਹ ਆਪਣਾ ਜਿਹੜਾ ਭੂਮਿਕਾ ਆ ਉਹਦੇ ਤੋਂ ਪਿੱਛੇ ਨਹੀਂ ਹਟਦੇ ਨਿਭਾਉਣ ਤੋਂ। ਤੇ ਇਹ ਤਾਂ ਪੰਥ ਦੇ ਨਾਲ ਜਿਹੜਾ ਇੱਕ ਬਹੁਤ ਵੱਡਾ ਧੱਕਾ ਹੋਇਆ ਸੀ ਤੇ ਉਸ ਦੇ ਵਿੱਚੋਂ ਚੀਜ਼ਾਂ ਨਿਕਲੀਆਂ ਤੇ ਉਹਨਾਂ ਵਾਸਤੇ ਉਹ ਤੁਰੇ ਨੇ ਤੇ ਉਹਨਾਂ ਨੇ ਉਹ ਕਾਰਵਾਈਆਂ ਪਾਈਆਂ ਨੇ। ਤੇ ਇੱਕ ਪੋਲੀਟੀਕਲੀ ਹੀ ਇਹਨਾਂ ਚੀਜ਼ਾਂ ਦਾ ਜਿਹੜਾ ਹੈਗਾ ਉਹ ਸੋਲੂਸ਼ਨ ਹੈ। ਅਖੀਰ ਤੇ ਜਾ ਕੇ ਕੋਰਟਾਂ ਨੇ ਵਾਰ-ਵਾਰ ਕਹਿ ਦਿੱਤਾ, ਸੁਪਰੀਮ ਕੋਰਟ ਵਿੱਚ ਜਾਂਦਾ ਬਹੁਤ ਵਾਰੀ ਡਿਸਕਸ ਹੋਇਆ, ਭਾਈ ਰਾਜੋਆਣਾ ਵਾਲਾ ਕੇਸ ਵੀ ਜਿਹੜਾ ਹੈਗਾ, ਬਾਕੀ ਬੰਦੀ ਸਿੰਘਾਂ ਵਾਲਾ ਵੀ ਗੱਲ ਚੱਲਦੀ ਆ, ਤੇ ਬੰਦੇ ਤਾਂ ਕੋਈ ਜ਼ਿਆਦਾ ਨਹੀਂ ਹੈਗੇ। ਔਰ ਪੋਲੀਟੀਕਲੀ ਉਸ ਸੰਘਰਸ਼ ਦੇ ਦੌਰਾਨ ਜੋ ਕੁਝ ਹੋਇਆ ਤੇ ਉਹਨਾਂ ਨੇ ਆਪਣੀਆਂ ਕਾਰਵਾਈਆਂ ਕੀਤੀਆਂ ਨੇ। ਤੇ ਇਹ ਕਾਨੂੰਨੀ ਜਦੋਂ ਨੁਕਤਿਆਂ ਦੇ ਵਿੱਚ ਅਸੀਂ ਪਾ ਕੇ ਹੀ ਇਹਨਾਂ ਨੂੰ ਵਿਚਾਰੀ ਜਾਵਾਂਗੇ ਤੇ ਫਿਰ ਕਿਸੇ ਪਾਸੇ ਸ਼ਾਇਦ ਇਹ ਤਣ ਪੱਤਣ ਨਹੀਂ ਲੱਗ ਸਕਦੀ। ਇਹਨਾਂ ਨੂੰ ਪੋਲੀਟੀਕਲੀ ਹੱਲ ਕਰਨਾ ਪੈਣਾ ਤੇ ਸਰਕਾਰ ਨੂੰ ਅੱਗੇ ਆ ਕੇ ਜਿਹੜੇ ਕਹਿੰਦੇ ਸੀ ਵੀ ਕਾਂਗਰਸ ਸਰਕਾਰ ਸਿੱਖਾਂ ਨਾਲ ਧੱਕੇ ਕਰਦੇ ਆਈ ਆ, ਲਗਾਤਾਰ ਨਿਰੰਤਰ ਸਿੱਖਾਂ ਦੇ ਨਾਲ ਵਿਤਕਰੇ ਕੀਤੇ ਨੇ, ਪਰ ਨਵੀਂ ਸਰਕਾਰ ਨੇ ਵੀ ਕੋਈ ਐਸਾ ਅਜੇ ਤੱਕ ਕੋਈ ਵੱਡਾ ਕਦਮ ਐਸਾ ਨਹੀਂ ਚੁੱਕ ਕੇ ਦਿਖਾਇਆ ਜਿਹਦੇ ਵਿੱਚੋਂ ਕੋਈ ਸਿੱਧਾ ਸਾਹਮਣੇ ਸਪਸ਼ਟ ਨਜ਼ਰ ਆਵੇ ਕਿ ਇਹ ਸਿੱਖਾਂ ਦੀ ਹਮਾਇਤੀ ਆ। ਪ੍ਰਚਾਰ ਬਹੁਤ ਕੀਤਾ ਜਾਂਦਾ, ਕਿਤਾਬਚੇ ਬੜੇ ਛਾਪ ਕੇ ਵੰਡਤੇ ਨੇ ਕਈ ਇਲੈਕਸ਼ਨਾਂ ਦੇ ਦੌਰਾਨ ਵੀ ਆਹ ਕੁਛ ਹੋ ਗਿਆ, ਆਹ ਕੁਛ ਹੋ ਗਿਆ, ਜਿਹੜੀਆਂ ਕਿ ਬੜੀਆਂ ਸਧਾਰਨ ਗੱਲਾਂ ਨੇ ਤੇ ਉਹ ਕੋਈ ਆਸਾਨ ਕਰਨ ਵਾਲੀ ਗੱਲ ਨਹੀਂ ਹੈ ਸਿੱਖਾਂ ਦੇ ਉੱਤੇ ਜਿਹੜਾ ਹੈਗਾ। ਸਿੱਖਾਂ ਦਾ ਕੁਰਬਾਨੀ ਤੇ ਯੋਗਦਾਨ ਜੇਕਰ ਦੇਸ਼ ਦੇ ਪ੍ਰਤੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਜਿਹੜਾ ਹੈਗਾ ਜਿੰਨੀਆਂ ਵੀ ਲੜਾਈਆਂ ਹੋਈਆਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਕਿੰਨਾ ਯੋਗਦਾਨ ਪਾਇਆ ਹੈਗਾ ਸਿੱਖਾਂ ਨੇ, ਇਸ ਛੋਟੀ ਜਿਹੀ ਕੌਮ ਨੇ, ਛੋਟੇ ਜਿਹੇ ਖਿੱਤੇ ਨੇ, ਜੇਕਰ ਉਹਨੂੰ ਧਿਆਨ 'ਚ ਰੱਖਿਆ ਜਾਵੇ ਤੇ ਕੋਈ ਜਿਹੜਾ ਹੈ ਕੁਛ ਵੀ ਨਹੀਂ। ਜਿੰਨੇ ਵੀ ਰੋਸੇ ਗਿਲੇ ਸ਼ਿਕਵੇ ਨੇ ਉਹ ਇਸ ਕਰਕੇ ਹੀ ਨੇ ਕਿ ਕੁਰਬਾਨੀਆਂ ਬਹੁਤ ਜ਼ਿਆਦਾ ਨੇ ਤੇ ਲੇਕਿਨ ਜਦੋਂ ਸਾਡੇ ਮਤਲਬ ਕੋਈ ਇਨਸਾਫ ਦੀ ਗੱਲ ਜਾਂ ਕੋਈ ਸ਼ਾਬਾਸ਼ ਦੇਣ ਵਾਲੀ ਗੱਲ ਆਉਂਦੀ ਹੈ ਤਾਂ ਉਸ ਵੇਲੇ ਹੱਥ ਪਿੱਛੇ ਖਿੱਚ ਲਿਆ ਜਾਂਦਾ। ਤੇ ਸਰਕਾਰ ਨੂੰ ਆਪਣੇ ਜਿਹੜੇ ਇਹਨਾਂ ਨੇ ਜਾਰੀ ਕਰਤਾ ਸੀ ਨੋਟੀਫਿਕੇਸ਼ਨ ਵੀ ਜਿਹੜਾ ਹੈਗਾ, ਜੇ ਉਹਨੂੰ ਵੀ ਇੰਪਲੀਮੈਂਟ ਕਰਨ ਤੋਂ ਪਿੱਛੇ ਹਟ ਰਹੇ ਨੇ, ਤੇ ਇਹ ਵਿਤਕਰਿਆਂ ਦੇ ਵਿੱਚ ਜਿਹੜਾ ਸੀ ਇੱਕ ਹੋਰ ਲੜੀ ਜਿਹੜੀ ਨਿਰੰਤਰ ਚੱਲਦੀ ਆ ਰਹੀ ਹੈ 47 ਤੋਂ ਬਾਅਦ ਵਾਲੀ, ਉਹਦੇ ਵਿੱਚ ਹੋਰ ਵਾਧਾ ਹੀ ਕਰ ਰਹੀ ਹੈ ਸਰਕਾਰ। ਕੋਈ ਚੰਗਾ ਕੰਮ ਨਹੀਂ ਹੈ ਤੇ ਚਾਹੀਦਾ ਇਹ ਆ ਇਸ ਇਤਿਹਾਸਕ ਮੌਕੇ ਜੇਕਰ ਇਹਨਾਂ ਨੇ ਕਾਰਵਾਈ ਕਰਨੀ ਆ ਤੇ ਇਹਨਾਂ ਦਾ ਵੀ ਕੋਈ ਜਿਹੜਾ ਹੈਗਾ ਸਿੱਖਾਂ ਦੇ ਮਨਾਂ ਵਿੱਚ ਪ੍ਰਭਾਵ ਜਾ ਸਕਦਾ ਵੀ ਸ਼ਾਇਦ ਇਹ ਪਿਛਲੀ ਸਰਕਾਰ ਤੋਂ ਵੱਖਰੇ ਢੰਗ ਨਾਲ ਸੋਚਦੇ ਨੇ, ਪਰ ਅਜੇ ਤੱਕ ਕੋਈ ਬਹੁਤ ਜ਼ਿਆਦਾ ਅੰਤਰ ਤੇ ਫਰਕ ਸਾਡੇ ਸਾਹਮਣੇ ਨਹੀਂ ਆਇਆ, ਕਿਉਂਕਿ ਹੋਰ ਕੁਝ ਪੰਜਾਬ ਦਾ ਖੋਹਣ ਵਾਸਤੇ ਯਤਨ ਤਾਂ ਹੋਏ ਨੇ। ਪੰਜਾਬ ਦੇ ਡੈਮਾਂ ਦਾ ਟੋਟਲੀ ਸਿਕਿਉਰਿਟੀ ਵੀ ਬਾਹਰਲੀ ਸੈਂਟਰ ਸਰਕਾਰ ਨੇ ਲਿਆ ਕੇ ਲਾਤੀ ਆ, ਜਿਹੜੇ ਸਾਡੇ ਨੁਮਾਇੰਦੇ ਸੀ ਉਹ ਵੀ ਬਾਹਰ ਕੱਢਤੇ ਨੇ, ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਲੋਕਾਂ ਦੇ ਮਨਾਂ ਵਿੱਚ ਫਿਰ ਰੋਸ ਤੇ ਸ਼ਿਕਵਾ ਜਿਹੜਾ ਹੈਗਾ ਹੋਰ ਵਧਾਉਣ ਦਾ ਤਾਂ ਸਹਾਇਕ ਬਣਦੀਆਂ ਨੇ। ਇਹ ਜ਼ਰੂਰ ਸਰਕਾਰ ਨੂੰ ਧਿਆਨ ਕਰਨਾ ਚਾਹੀਦਾ ਜਿਹੜਾ ਹੈ।
ਬਿਲਕੁਲ ਠੀਕ ਹੈ ਤੁਹਾਡੀਆਂ ਗੱਲਾਂ ਕਿ ਜਿਹੜੀ ਵੈਸੇ ਦੂਜੀ ਗੱਲ ਵੀ ਹੈ ਕਿ ਜਿਹੜਾ ਉਹਨਾਂ ਨੇ ਇਮੋਸ਼ਨਲੀ ਵੀ ਜੋ ਕੀਤਾ ਹੈ ਉਹਦੀ ਸਜ਼ਾ ਵੀ ਉਹ ਭੁਗਤ ਚੁੱਕੇ ਆ, ਭਾਰਤੀ ਕਾਨੂੰਨ ਦੇ ਅੰਤਰਗਤ ਉਸ ਤੋਂ ਵੱਧ ਸਜ਼ਾਵਾਂ ਭੁਗਤ ਚੁੱਕੇ ਨੇ ਤੇ ਹੁਣ ਉਹ ਪੋਲੀਟੀਕਲੀ ਫੈਸਲੇ ਲੈ ਕੇ ਅੱਗੇ ਵਧਣ ਦੀ ਲੋੜ ਹੈ। ਪਰ ਇੱਥੇ ਸਵਾਲ ਇਹ ਵੀ ਹੋਊਗਾ ਕਿ ਕੀ ਕਿਸੇ ਨੂੰ ਬੈਨੀਫਿਟ ਇਹਦਾ ਹੁੰਦਾ ਹੈ? ਜੇ ਗਿਆਨੀ ਹਰਪ੍ਰੀਤ ਸਿੰਘ ਦੀ ਇਹ ਚਿੱਠੀ ਦੇ ਉੱਤੇ ਕੋਈ ਗੱਲਬਾਤ ਅੱਗੇ ਵੱਧਦੀ ਹੈ ਤਾਂ ਫਿਰ ਪੰਜਾਬ ਦੇ ਸਿਆਸੀ ਦ੍ਰਿਸ਼ ਵਿੱਚ ਕਿਹਨੂੰ ਬੈਨੀਫਿਟ ਹੋਣ ਵਾਲਾ ਹੈ ਔਰ ਇਹਦੇ ਸਿਆਸੀ ਅਰਥ ਵੀ ਕੱਢੇ ਜਾਣਗੇ। ਸਰਦਾਰ ਜਗਤਾਰ ਸਿੰਘ ਜੀ, ਮੇਰਾ ਖਿਆਲ ਇੱਕ ਬਹੁਤ ਛੋਟੀ 1 ਮਿੰਟ ਦੀ ਟਿੱਪਣੀ ਕਿ ਇਹਦੇ ਸਿਆਸੀ ਅਰਥ ਬਹੁਤ ਪਰਤੀ ਹੋਣਗੇ ਜੀ।
ਨਹੀਂ, ਬਿਲਕੁਲ ਹੋਣਗੇ, ਕਿਉਂਕਿ ਜਿਹੜੀ ਆਪਣਾ ਹੁਣ ਡਾਕਟਰ ਸਾਹਿਬ ਨੇ ਗੱਲ ਬੜੀ ਸਿੱਧੀ ਕਰਤੀ ਕਿ ਇਹ ਸੰਘਰਸ਼ ਸਿਆਸੀ ਸੀ, ਕੋਈ ਬਹੁਤੀਆਂ ਭਾਵਨਾਵਾਂ ਦੇ ਵਿੱਚੋਂ ਨਿਕਲ ਕੇ ਨਹੀਂ। ਜਿਹੜੇ ਸਿਆਸੀ ਸੰਘਰਸ਼ ਹੁੰਦੇ ਹੈ ਉਹਦੇ ਵਿੱਚ ਭਾਵਨਾਵਾਂ ਦਾ ਰੋਲ ਨਹੀਂ ਘੱਟ ਹੁੰਦਾ, ਲੌਜਿਕ ਦਾ ਰੋਲ ਜ਼ਿਆਦਾ ਹੁੰਦਾ। ਸੋ ਇਹ ਸੰਘਰਸ਼ ਸਿਆਸੀ ਹੁੰਦੇ ਆ ਤੇ ਇਹਨਾਂ ਦੇ ਫੈਸਲੇ ਵੀ ਸਿਆਸੀ ਪੱਧਰ ਤੇ ਹੀ ਹੋਣੇ ਚਾਹੀਦੇ। ਮੇਰੇ ਖਿਆਲ ਸਮਾਂ ਆ ਗਿਆ ਕਿ ਇਹ ਸਿੱਖ ਕੌਮ ਜਿਹੜੀ ਲਗਾਤਾਰ ਇਹ ਫੀਲ ਕਰ ਰਹੀ ਹੈ ਕਿ ਇਹਨਾਂ ਨਾਲ ਇਨਸਾਫ ਨਹੀਂ ਹੁੰਦਾ, ਘੱਟੋ ਘੱਟ ਇਸ ਮਾਮਲੇ ਤੇ ਇੱਕ ਮੱਲਮ ਲਾਈ ਜਾ ਸਕਦੀ ਹੈ।
ਲੱਗਦਾ ਹੈ ਕਿ ਸ਼ਾਇਦ ਇੱਥੇ ਕੋਈ ਕਾਰਵਾਈ ਹੋਵੇ। ਹੁਣ ਦੇਖਣ ਵਾਲੀ ਗੱਲ ਅਗਲੇ ਦਿਨ ਕਿਹੋ ਜਿਹੇ ਹੁੰਦੇ ਆ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you.